ਵੀ ਜੇ ਉਹ ਜਿੰਨੀ ਫੌਜ ਹੈ ਨਾ, ਇੱਕ ਇੱਕ ਮੁੱਠ ਮਿੱਟੀ ਦੀ ਭਰ ਕੇ ਜੇ ਅੰਦਰ ਨੂੰ ਸੁੱਟਣੀ ਸ਼ੁਰੂ ਕਰਨ ਤੇ ਸਾਰਾ ਅਨੰਦਪੁਰ ਸਾਹਿਬ ਜਿਹੜਾ ਮਿੱਟੀ ਦੇ ਨਾਲ ਪੂਰਿਆ ਜਾ ਸਕਦਾ।
ਪੂਰਿਆ ਜਾ ਸਕਦਾ।
ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿੰਨੀ ਫੌਜ ਹੋ ਸਕਦੀ ਹੈ। ਅਸੀਂ ਆਹ ਗਾਂ ਦੀ ਕਸਮ ਖਾਂਦੇ ਹਾਂ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲਾ ਛੱਡ ਕੇ ਚਲੇ ਜਾਓ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਕਿ ਵੀ ਗਾਂ ਦਾ ਕੀ ਭਰੋਸਾ, ਇਹ ਤਾਂ ਵਿਚਾਰੀ ਜਾਨਵਰ ਹੈ, ਇਹਦੀ ਕਾਹਦੀ ਕਸਮ ਹੈ? ਜੇ ਤੁਸੀਂ ਕਹਿੰਦੇ ਹੋ ਫਿਰ ਤੁਹਾਨੂੰ ਮੈਂ ਵਿਖਾ ਵੀ ਦੇਣਾ। ਉਹਨਾਂ ਨੇ ਕੀ ਕੀਤਾ ਵੀ ਕੁਝ ਖੱਚਰਾਂ ਤਿਆਰ ਕੀਤੀਆਂ, ਉਹਨਾਂ ਦੇ ਉੱਪਰ ਜਿਹੜਾ ਸੀ ਸਾਜੋ ਸਮਾਨ ਲੱਦਿਆ, ਮਰੇ ਹੋਏ ਪਸ਼ੂਆਂ ਦੀਆਂ ਹੱਡੀਆਂ ਸੀ, ਟੁੱਟੇ ਛਿੱਤਰ ਸੀ, ਤਾਂ ਕਈ ਕੁਝ ਲੱਦ ਕੇ ਉਹਦੇ ਤੇ ਕੀਮਤੀ ਦੁਸ਼ਾਲੇ ਪਾ ਕੇ ਨਾ ਤੇ ਅਨੰਦਪੁਰ ਸਾਹਿਬ ਦੇ ਕਿਲੇ ਤੋਂ ਉਹਨੂੰ ਬਾਹਰ ਤੋਰਿਆ ਤੇ ਨਾਲੇ ਰੌਲਾ ਪਵਾ ਤਾ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਖਜ਼ਾਨਾ ਜਾ ਰਿਹਾ। ਉਹ ਕਹਿੰਦੇ ਤੁਸੀਂ ਸ਼ੂਦਰਾਂ ਨੂੰ ਸਾਡੇ ਬਰਾਬਰ ਬਿਠਾ ਦਿੱਤਾ, ਇਹ ਨਹੀਂ ਹੋ ਸਕਦਾ। ਪਹਿਲਾਂ ਤੁਸੀਂ ਸ਼ੂਦਰਾਂ ਦਾ ਸਾਥ ਛੱਡ ਦਿਓ, ਨੀਵੀਂ ਜਾਤ ਵਾਲਿਆਂ ਦਾ ਸਾਥ ਜਿਹੜਾ ਉਹ ਛੱਡ ਦਿਓ ਤੇ ਫਿਰ ਅਸੀਂ ਤੁਹਾਡਾ ਸਾਥ ਦਿਆਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਸਮਝਾਇਆ ਵੀ ਦੇਖੋ, ਸਾਰਿਆਂ ਨੂੰ ਰੱਬ ਨੇ ਇੱਕੋ ਜਿਹਾ ਬਣਾਇਆ, ਸੰਸਾਰ ਤੇ ਆਉਣ ਦਾ ਤਰੀਕਾ ਇੱਕੋ ਜਿਹਾ, ਜਾਣ ਦਾ ਤਰੀਕਾ ਇੱਕੋ ਜਿਹਾ, ਸਾਰਿਆਂ 'ਚ ਲਹੂ ਇੱਕੋ ਜਿਹਾ, ਭਿੰਨ ਭੇਦ ਤੁਸੀਂ ਕਰ ਰਹੇ ਹੋ, ਨਹੀਂ ਹੋਣੇ ਚਾਹੀਦੇ। ਪਰ ਉਹ ਪਹਾੜੀ ਰਾਜੇ ਜਿਹੜੇ ਸਨ, ਉਹ ਗੁਲਾਮੀ 'ਚ ਇੰਨੇ ਧਸ ਚੁੱਕੇ ਸੀ ਕਿ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਸਾਥ ਦੇਣ ਤੋਂ ਇਨਕਾਰ ਕਰਤਾ। ਪਹਾੜੀ ਰਾਜੇ ਜਿਹੜੇ ਸਨ, ਉਹ ਗੁਲਾਮੀ 'ਚ ਇੰਨੇ ਧਸ ਚੁੱਕੇ ਸੀ ਕਿ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਸਾਥ ਦੇਣ ਤੋਂ ਇਨਕਾਰ ਕਰਤਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਸਾਹਮਣੇ ਫਿਰ ਇਹ ਗੱਲ ਕਹਿ ਦਿੱਤੀ, ਜਿਨ ਕੀ ਜਾਤ ਵਰਨ ਕੁਲ ਮਾਹੀ, ਸਿਰਦਾਰੀ ਨਾ ਭਏ ਕਦਾਹੀ, ਇਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅੱਜ ਤੱਕ ਦੀਆਂ ਜਿੰਨੀਆਂ ਦੁਨੀਆ ਦੇ ਉੱਪਰ ਜੰਗਾਂ ਹੋਈਆਂ, ਉਹਦੇ ਤਿੰਨ ਕਾਰਨ ਰਹੇ ਆ, ਉਹ ਵਿਦਵਾਨਾਂ ਨੇ ਲਿਖੇ ਆ। ਜੀ। ਜ਼ਰ, ਜ਼ੋਰੂ ਤੇ ਜ਼ਮੀਨ। ਜਾਂ ਤੇ ਜੰਗ ਹੋਇਆ ਏ ਜ਼ਮੀਨ ਵਾਸਤੇ, ਕਿਸੇ ਦਾ ਖਿੱਤਾ ਨੱਪਣ ਵਾਸਤੇ, ਬਿਲਕੁਲ। ਜਾਂ ਇਸਤਰੀ ਵਾਸਤੇ। ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਦੇ, ਗੁਰੂ ਹਰਗੋਬਿੰਦ ਸਾਹਿਬ ਨੇ ਵੀ ਜੰਗਾਂ ਲੜੀਆਂ, ਗੁਰੂ ਗੋਬਿੰਦ ਸਿੰਘ ਨੇ ਵੀ ਲੜੀਆਂ, ਇੱਕ ਵੀ ਜੰਗ ਜ਼ਰ, ਜ਼ੋਰੂ ਤੇ ਜ਼ਮੀਨ ਵਾਸਤੇ ਨਹੀਂ ਲੜੀ। ਸਾਹਿਬ ਕਿਸੇ ਤੇ ਚੜ੍ਹ ਕੇ ਨਹੀਂ ਗਏ।
ਆਪ ਬਲਕਿ ਜੰਗ ਕਰਨ ਨਹੀਂ ਗਏ।
ਗੁਰੂ ਸਾਹਿਬ ਨਹੀਂ ਗਏ।
ਚੜ੍ਹਾਈ ਨਹੀਂ ਕੀਤੀ ਕਿਸੇ।
ਚੜ੍ਹਾਈ ਨਹੀਂ ਕੀਤੀ। ਬਾਬਾ ਅਜੀਤ ਸਿੰਘ ਨੂੰ ਭੇਜਿਆ ਬੱਸੀ ਪਠਾਣਾਂ ਦੇ ਹਾਕਮ ਦੇ ਉੱਪਰ ਹਮਲਾ ਕਰਨ ਵਾਸਤੇ, ਲੇਕਿਨ ਕਾਰਨ ਇਹ ਸੀ ਵੀ ਉਹ ਕਿਸੇ ਦੀ ਇਸਤਰੀ ਨੂੰ ਚੁੱਕ ਕੇ ਲੈ ਗਿਆ।
ਸ਼ਹਿਰ ਵਸਾਇਆ ਸੀ।
ਬਿਲਕੁਲ ਜੀ। ਗੁਰੂ ਸਾਹਿਬ ਨੇ ਆਪ ਹੀ ਜਿਹੜੇ ਸਿੱਖ ਪਰਿਵਾਰ ਸਨ ਨਾ, ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਪਰਿਵਾਰਾਂ ਨੂੰ ਲੈ ਕੇ, ਇਸਤਰੀਆਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਤੁਸੀਂ ਹੁਣ ਚਲੇ ਜਾਓ।
ਦੂਰ ਚਲੇ ਜਾਓ।
ਤਾਂ ਕਿ ਔਰੰਗਜ਼ੇਬ ਦੇ ਜਿਵੇਂ ਫਰਮਾਨ ਤੁਹਾਨੂੰ ਦੱਸਿਆ ਵੀ ਉਹਨੇ ਕਿਹੜੇ ਸਮੇਂ-ਸਮੇਂ ਦੇ ਉੱਪਰ ਕਾਨੂੰਨ ਬਣਾਏ, ਜਿਹੜੇ ਉਹਨੇ ਫੈਸਲੇ ਲੋਕਾਂ ਦੇ ਉੱਪਰ ਥੋਪੇ। ਸਭ ਤੋਂ ਪਹਿਲਾਂ ਉਹਨੇ ਕਿਹਾ ਵੀ ਕੋਈ ਮੰਦਰ ਨਹੀਂ ਬਣਾ ਸਕਦਾ। ਠੀਕ। ਜਦੋਂ ਦੇਖਿਆ ਲੋਕਾਂ ਨੇ ਵੀ ਜਰ ਲਿਆ, ਫਿਰ ਉਹਨੇ ਕਿਹਾ ਵੀ ਕੋਈ ਮੁਰੰਮਤ ਨਹੀਂ ਕਰਾ ਸਕਦਾ ਪੁਰਾਣਿਆਂ ਦੀ। ਵੇਖਿਆ ਲੋਕਾਂ ਜਰ ਲਿਆ, ਫਿਰ ਕਹਿੰਦਾ ਹੁਣ ਢਾਹ ਦਿਓ ਸਾਰੇ।
Rozana Dastak ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਪੋਹ ਦਾ ਮਹੀਨਾ ਚੱਲ ਰਿਹਾ ਔਰ ਪੋਹ ਦੇ ਮਹੀਨੇ ਦੀ ਸਾਂਝ ਅਸੀਂ ਤੁਹਾਡੇ ਨਾਲ ਇਸ ਤਰੀਕੇ ਨਾਲ ਪਾਉਣ ਜਾ ਰਹੇ ਹਾਂ ਕਿ ਪੋਹ ਦੇ ਮਹੀਨੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਦਸਮ ਪਾਤਸ਼ਾਹ ਜੀ ਦੇ ਪਰਿਵਾਰ ਨਾਲ ਜੋ ਇੱਕ ਦਰਦਨਾਕ ਇਹ ਦਾਸਤਾਨ ਵਾਪਰੀ ਸੀ, ਸ੍ਰੀ ਅਨੰਦਪੁਰ ਸਾਹਿਬ ਦੇ ਕਿਲੇ ਨੂੰ 6 ਮਹੀਨੇ ਤੋਂ ਉੱਪਰ ਘੇਰਾ ਪਿਆ ਰਿਹਾ ਔਰ ਇਸ ਘੇਰੇ ਤੋਂ ਬਾਅਦ ਜਦੋਂ ਸ੍ਰੀ ਅਨੰਦਪੁਰ ਸਾਹਿਬ ਦਾ ਕਿਲਾ ਛੱਡਣ ਦੀ ਤਿਆਰੀ ਔਰ ਉਸ ਤੋਂ ਬਾਅਦ ਹੀ ਬੜਾ ਤਕੜਾ ਬਿਰਤਾਂਤ ਜਿਹੜਾ ਵਾਪਰਿਆ ਔਰ ਸ਼ਹੀਦੀ ਜੋੜ ਮੇਲੇ ਵੀ ਇਹਨਾਂ ਦਿਨਾਂ ਵਿੱਚ ਜਿਹੜੇ ਚੱਲ ਰਹੇ ਨੇ। ਸੋ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਕਿ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਘੇਰਾ ਕਿਉਂ ਪਿਆ, ਕਿੰਨਾ ਕਿੰਨਾ ਫੌਜਾਂ ਨੇ ਇਹਦੇ ਵਿੱਚ ਆਪਣੀ ਭੂਮਿਕਾ ਨਿਭਾਈ, ਘੇਰਾ ਪੈਣ ਦੇ ਕਾਰਨ ਕੀ ਸੀ, ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨਾਲ ਅਜਿਹੀ ਕੀ ਤਕਰਾਰ ਸੀ ਉਸ ਵੇਲੇ ਦੀ ਮੁਗਲ ਸਾਮਰਾਜ ਦਾ, ਉਹਦੇ ਬਾਰੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਪ੍ਰਸਿੱਧ ਸਿੱਖ ਪ੍ਰਚਾਰਕ ਭਾਈ ਬਲਕਾਰ ਸਿੰਘ ਅਜਨਾਲਾ ਜੀ ਮੌਜੂਦ ਨੇ। ਉਹਨਾਂ ਕੋਲੋਂ ਇਤਿਹਾਸ ਦੀਆਂ ਪਰਤਾਂ ਨੂੰ ਖੋਲ੍ਹ ਕੇ ਜਾਣਦੇ ਹਾਂ ਕਿ ਉਸ ਸਮੇਂ ਕੀ ਵਾਪਰਿਆ ਹੋਏਗਾ। ਭਾਈ ਸਾਹਿਬ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਥੋੜਾ ਜਿਹਾ ਚਾਨਣਾ ਪਾਓ ਕਿ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪੈਣ ਦੇ ਕਾਰਨ ਕੀ ਰਹੇ ਨੇ?
ਦੇਖੋ, ਜਿਸ ਵੇਲੇ ਦੇ ਨਾਲ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸੰਸਾਰ ਦੇ ਉੱਪਰ ਆਣ ਕੇ ਇੱਕ ਇਨਕਲਾਬੀ ਨਾਅਰਾ ਦਿੱਤਾ, ਜਿਹਨੂੰ ਡਾਕਟਰ ਮੁਹੰਮਦ ਇਕਬਾਲ ਕਹਿੰਦੇ ਨੇ, "ਫਿਰ ਉਠੀ ਆਖਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦੇ ਕਾਮਿਲ ਨੇ ਜਗਾਇਆ ਖ਼ਵਾਬ ਸੇ।" ਇਹ ਕੋਈ ਨਵੀਂ ਗੱਲ ਨਹੀਂ ਸੀ ਕਿ ਭਾਰਤ ਦੇ ਉੱਪਰ ਹਮਲੇ ਹੋਏ ਹੋਣ, ਇਹ ਆਦਿ ਕਾਲ ਤੋਂ ਹੁੰਦੇ ਆਏ। ਵੱਖ-ਵੱਖ ਜਿਹੜੇ ਜਰਨੈਲ ਸੀ, ਜਿਹੜੇ ਹੁਕਮਰਾਨ ਸੀ, ਜਰਵਾਣੇ ਸੀ, ਉਹ ਭਾਰਤ ਨੂੰ ਲੁੱਟਣ ਵਾਸਤੇ ਆਉਂਦੇ ਰਹੇ। ਇਸਲਾਮ ਦੇ ਵੱਲੋਂ 712 ਈਸਵੀ ਦੇ ਵਿੱਚ ਪਹਿਲਾ ਹਮਲਾ ਭਾਰਤ ਦੇ ਉੱਪਰ ਹੋਇਆ ਤੇ ਮੁਹੰਮਦ ਬਿਨ ਕਾਸਿਮ ਨੇ ਖੂਬ ਜਿਹੜਾ ਭਾਰਤ ਨੂੰ ਲੁੱਟਿਆ। ਉਸ ਤੋਂ ਬਾਅਦ ਜਿਹੜਾ ਹੈ ਉਹ ਵੱਖ-ਵੱਖ ਹੋਰ ਜ਼ਰਵਾਣੇ ਜਿਹੜੇ ਚੜ੍ਹ ਕੇ ਆਏ। ਦੁਖਾਂਤ ਇਸ ਗੱਲ ਦਾ ਸੀ ਕਿ ਭਾਰਤ ਦੇ ਇਸ ਖਿੱਤੇ ਦੇ ਵਿੱਚੋਂ ਕੋਈ ਵੀ ਉਹਨਾਂ ਜ਼ਰਵਾਣਿਆਂ ਦੇ ਸਾਹਮਣੇ, ਹਾਕਮਾਂ ਦੇ ਸਾਹਮਣੇ ਬੋਲਣ ਵਾਲਾ ਨਹੀਂ ਸੀ। ਪਹਿਲੀ ਵਾਰ ਹੋਇਆ ਕਿ ਗੁਰੂ ਨਾਨਕ ਸਾਹਿਬ ਜੀ ਨੇ ਬਾਬਰ ਦੇ ਸਾਹਮਣੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਤੇ ਇਹ ਗੱਲ ਕਹੀ ਕਿ ਬਾਬਰ, ਤੂੰ ਪਾਪ ਦੀ ਜੰਜ ਦਾ ਲਾੜਾ ਬਣ ਕੇ ਆਇਆ ਹੈ। ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਵਨ ਗੁਰਬਾਣੀ ਦੇ ਵਿੱਚ ਵੀ ਅੰਕਿਤ ਕੀਤਾ ਹੈ ਕਿ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਜਾਂ ਜਿਹੜਾ ਉਸ ਵੇਲੇ ਜ਼ੁਲਮ ਹੋਇਆ, ਉਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਿਆਨ ਕੀਤਾ ਵੀ ਖੁਰਾਸਾਨ ਖੁਸਮਾਨਾਂ ਕੀਆ, ਹਿੰਦੁਸਤਾਨ ਡਰਾਇਆ, ਆਪੈ ਦੋਸ਼ ਨ ਦੇਈ ਕਰਤਾ, ਜਮ ਘਰ ਮੁਗਲ ਚੜ੍ਹਾਇਆ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨ ਆਇਆ। ਤਾਂ ਜਿਹੜੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਲੜਾਈ ਸੀ, ਉਹ ਲੜਾਈ ਦੇ ਤਿੰਨ ਮੁੱਖ ਕਾਰਨ ਹੈ।
ਉਹ ਕਾਰਨ ਸੀ ਹੱਕ, ਸੱਚ ਤੇ ਨਿਆਂ।
ਬਿਲਕੁਲ।
ਪਹਿਲੀ ਗੱਲ ਸੀ ਕਿ ਹੱਕ ਜਿਹੜਾ ਵਾ ਉਹ ਰਾਜਸੀ ਲੋਕਾਂ ਦੇ ਵੱਲੋਂ ਦਿੱਤਾ ਜਾਣਾ ਸੀ। ਜਿਹੜੇ ਰਾਜਨੀਤਿਕ ਲੋਕ ਸਨ, ਉਹਨਾਂ ਦੇ ਵੱਲੋਂ ਆਮ ਲੋਕਾਂ ਦੇ ਹੱਕ ਜਿਹੜੇ ਉਹ ਖੋਹੇ ਜਾ ਰਹੇ ਸੀ, ਜਿਹਦੇ ਕਰਕੇ ਗੁਰਬਾਣੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਵੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ। ਇਹਦਾ ਭਾਵ ਹੈ ਰਾਜੇ ਸ਼ੇਰਾਂ ਦੀ ਤਰ੍ਹਾਂ ਲੁੱਟ ਰਹੇ, ਉਹਨਾਂ ਹੱਕ ਤੇ ਕੋਈ ਵੀ ਨਹੀਂ ਦਿੱਤਾ। ਦੂਸਰੀ ਗੱਲ ਸੀ ਸੱਚ। ਸੱਚ ਬੋਲਣਾ ਸੀ ਧਰਮ ਦੇ ਆਗੂਆਂ ਨੇ।
ਬਿਲਕੁਲ।
ਧਰਮ ਦੇ ਆਗੂ ਖਾਮੋਸ਼ ਹੋਏ ਬੈਠੇ ਸੀ, ਉਲਟਾ ਪਰਜਾ ਨੂੰ ਜਿਹੜਾ ਸੀ ਉਹ ਲੁੱਟ ਰਹੇ ਸਨ। ਤੀਸਰਾ ਸੀ ਨਿਆਂ, ਨਿਆਂ ਪ੍ਰਣਾਲੀ, ਨਿਆਂ ਪਾਲਿਕਾ। ਅੱਜ ਦੇ ਸਮੇਂ ਵਿੱਚ ਆਪਾਂ ਕੋਰਟ ਕਹਿੰਦੇ ਹਾਂ, ਉਸ ਵੇਲੇ ਨਿਆਂ ਪਾਲਿਕਾ ਜਿਹੜੀ ਉਹ ਕਾਜ਼ੀ ਦੇ ਕੋਲ ਸੀ। ਕਾਜ਼ੀ ਹੁਕਮ ਦਿੰਦਾ ਹੈ, ਕਾਜ਼ੀ ਫਰਮਾਨ ਜਾਰੀ ਕਰਦਾ ਹੈ, ਕਾਜ਼ੀ ਫਤਵੇ ਲਾਉਂਦਾ ਹੈ। ਕਾਜ਼ੀ ਵੀ ਭ੍ਰਿਸ਼ਟ ਸੀ। ਤਾਂ ਜਦੋਂ ਤਿੰਨੋਂ ਧਾਰਾਵਾਂ ਜਿਹੜੀਆਂ ਮੁੱਖ ਤੌਰ ਦੇ ਉੱਪਰ ਸੀ, ਰਾਜਸੀ, ਧਾਰਮਿਕ ਤੇ ਨਿਆਂ ਪ੍ਰਣਾਲੀ, ਤਿੰਨੋਂ ਭ੍ਰਿਸ਼ਟ ਹੈ, ਤਾਂ ਲੋਕਾਂ ਦੇ ਹੱਕ ਮਾਰੇ ਜਾ ਰਹੇ ਹੈ, ਲੋਕਾਂ ਦੇ ਉੱਪਰ ਜ਼ੁਲਮ ਹੋ ਰਿਹਾ ਹੈ, ਤਾਂ ਇਸ ਵਰਤਾਂਤ ਦੇ ਖਿਲਾਫ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੇ ਵਿੱਚੋਂ ਆਵਾਜ਼ ਨਿਕਲੀ, ਜਿਹਨੂੰ ਪਾਵਨ ਗੁਰਬਾਣੀ ਨੇ ਕਿਹਾ ਵੀ ਸੱਚ ਸੁਣਾਇਸੀ ਸੱਚ ਕੀ ਬੇਲਾ। ਉਸੇ ਲੜੀ ਤਹਿਤ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਨੇ ਮੁਗਲੀਆ ਸਾਮਰਾਜ, ਸਾਮਰਾਜ ਕੋਈ ਵੀ ਸੀ, ਗੱਲ ਸੱਚ, ਹੱਕ ਸੱਚ ਤੇ ਨਿਆਂ ਦੀ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਜੇ ਧੱਕੇ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਵੇਲੇ ਪੰਡਤ ਜੀ ਨੇ ਆਣ ਕੇ ਕਿਹਾ ਵੀ ਮੈਂ ਗੁਰੂ ਨਾਨਕ, ਨਾਨਕ ਤੈਨੂੰ ਜਨੇਊ ਪਾਉਣਾ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਨਹੀਂ ਪੈਣ ਦੇਣਾ। ਕੀ ਕਾਰਨ ਹੈ? ਕਿਉਂਕਿ ਹੱਕ ਮਾਰਿਆ ਜਾ ਰਿਹਾ ਸੀ ਧੱਕੇ ਨਾਲ। ਜੇ ਨੌਵੇਂ ਜਾਮੇ ਦੇ ਵਿੱਚ ਔਰੰਗਜ਼ੇਬ ਕਹਿੰਦਾ ਵੀ ਮੈਂ ਸਾਰੇ ਲਾਹ ਦੇਣੇ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਹੀਂ, ਮੈਂ ਲਹਿਣ ਨਹੀਂ ਦੇਣਾ। ਕਾਰਨ ਕੀ ਹੈ? ਧੱਕੇ ਦੇ ਨਾਲ ਨਹੀਂ, ਹੱਕ ਨਹੀਂ ਕਿਸੇ ਦਾ ਖੋਹਣ
ਮਤਲਬ ਕਿ ਤੁਸੀਂ ਕਹਿੰਦੇ ਕਿ ਜ਼ਬਰ ਜ਼ੁਲਮ ਦੇ ਵਿਰੁੱਧ ਜੰਗ ਸੀ, ਭਾਵੇਂ
ਬਿਲਕੁਲ, ਇਹ ਜ਼ਬਰ ਜ਼ੁਲਮ ਦੇ ਖਿਲਾਫ ਜੰਗ ਸੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ। ਤਾਂ ਜਦੋਂ ਸ਼ਾਂਤਮਈ ਤਰੀਕੇ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦੇ ਕੇ ਵੇਖ ਲਿਆ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਤੋਂ ਬਾਅਦ ਕਿਹਾ ਵੀ ਹੁਣ ਜਿਹੜੇ ਹੱਕਾਂ ਦੇ ਉੱਪਰ ਡਾਕਾ ਪੈ ਰਿਹਾ ਹੈ, ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਨੇ, ਭਾਵ 10ਵੇਂ ਸਰੂਪ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਤੇਗ ਉਠਾਉਣ ਦਾ ਜਿਹੜਾ ਉਹ ਫੈਸਲਾ ਕੀਤਾ। ਉਹਦੇ ਵਾਸਤੇ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਜੀ ਦੀ ਧਰਤੀ ਨੂੰ ਆਪਣਾ ਕੇਂਦਰ ਬਣਾਇਆ। ਉੱਥੇ ਰਣਜੀਤ ਨਗਾਰੇ ਖੜਕਾਏ ਗਏ, ਉੱਥੇ ਜਿਹੜਾ ਸੀ ਸਿੱਖਾਂ ਦੇ ਕੋਲ ਸ਼ਸਤਰ ਵਿਦਿਆ, ਸ਼ਸਤਰ ਅਭਿਆਸ, ਉੱਥੇ ਉਹਨਾਂ ਕੋਲੋਂ ਪ੍ਰਸਾਦੀ ਹਾਥੀ, ਉੱਥੇ ਉਹਨਾਂ ਕੋਲ ਘੋੜੇ, ਤਾਂ ਉਹ ਸਾਰਾ ਕੁਝ ਜਿਹੜਾ ਸੀ, ਜੰਗੀ ਅਭਿਆਸ ਜਿਹੜੇ ਉਹ ਆਰੰਭ ਹੋ ਗਏ, ਜਿਹਦੇ ਕਰਕੇ ਜਿਹੜਾ ਸੀ ਉਹ ਸਾਮਰਾਜ ਜਿਹੜਾ ਸੀ ਬਿਲਕੁਲ ਖਿਲਾਫ ਹੋ ਗਿਆ।
ਨਹੀਂ, ਇਹ ਇੱਕ ਮਿੰਟ, ਇੱਥੇ ਵਿਸਤਾਰ ਥੋੜ੍ਹਾ ਦੱਸ ਦਿਓ ਵੀ ਗੁਰੂ ਸਾਹਿਬ ਵੱਲੋਂ ਜਿਹੜਾ ਇਹ ਸਾਜ਼ੋ ਸਮਾਨ ਤਿਆਰ ਕੀਤਾ ਜਾਂਦਾ ਸੀ, ਜੰਗ ਦੀਆਂ ਜਿਹੜੀਆਂ ਬਰੀਕੀਆਂ ਵੀ ਸਿਖਾਈਆਂ ਜਾਂਦੀਆਂ ਸੀ, ਕੀ ਇਹ ਕਿਸੇ ਦਾ ਰਾਜ ਖੋਹਣ ਵਾਸਤੇ ਸਨ, ਜਿਸ ਕਾਰਨ ਜੇ ਕਹਿ ਲਈਏ ਉਸ ਵੇਲੇ ਦਾ ਮੁਗਲ ਸਾਮਰਾਜ, ਹਿੰਦੂ ਪਹਾੜੀ ਰਾਜੇ ਵੀ ਇਹਨਾਂ ਦੇ ਵਿਰੁੱਧ ਹੋ ਗਏ ਸੀ? ਇਸ ਤਰ੍ਹਾਂ ਦੀ ਕੋਈ ਗੱਲ?
ਮੈਂ ਇਸ ਗੱਲ ਤੇ ਆਉਣ ਲੱਗਿਆ ਸੀ ਕਿ ਗੱਲ ਇਹ ਸੀ ਕਿ ਉਸ ਵੇਲੇ ਦਾ ਜ਼ੁਲਮ ਹੱਦ ਤੋਂ ਵੱਧ ਚੁੱਕਾ ਸੀ। ਮੈਂ ਇੱਕ ਤੁਹਾਨੂੰ ਨਿੱਕੀ ਜਿਹੀ ਉਦਾਹਰਨ ਦਿੰਦਾ। ਬੱਸੀ ਪਠਾਣਾਂ ਦਾ ਹਾਕਮ ਹੈ, ਉਹਦਾ ਨਾਂ ਜ਼ਬਰ ਖਾਂ।
ਜੀ।
ਉਹਦਾ ਐਲਾਨ ਕੀ ਹੈ ਆਪਣੇ ਉਸ ਖਿੱਤੇ ਦੇ ਵਿੱਚ, ਜਿੰਨੇ ਖਿੱਤੇ ਵਿੱਚ ਉਹਦਾ ਆਪਣਾ ਰਾਜ ਹੈ?
ਉਹ ਕਹਿੰਦਾ ਵੀ ਕੋਈ ਵੀ ਸਨਾਤਨੀ ਹਿੰਦੂ ਵੀਰ ਜਿਹੜਾ ਏ, ਉਹ ਡੋਲਾ ਲੈ ਕੇ ਆਉਂਦਾ ਏ ਤਾਂ ਪਹਿਲਾ ਡੋਲਾ ਮੇਰੇ ਘਰ ਆਏਗਾ। ਉਹਦੀ ਮਰਜ਼ੀ ਏ, ਉਹ 2 ਦਿਨ ਰੱਖਦਾ, ਉਹ 4 ਦਿਨ ਰੱਖਦਾ, ਉਸ ਤੋਂ ਬਾਅਦ ਉਹ ਵਾਪਸ ਭੇਜਦਾ ਏ, ਨਹੀਂ ਭੇਜਦਾ ਏ, ਉਹਦੀ ਮਰਜ਼ੀ ਏ। ਐਦੋਂ ਵੱਡੀ ਨੀਚ ਹਰਕਤ ਜਿਹੜੀ ਹੈ ਸੰਸਾਰ ਦੇ ਵਿੱਚ ਹੋਰ ਕੀ ਹੋ ਸਕਦੀ ਸੀ? ਇਹਦੇ ਖਿਲਾਫ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੜ੍ਹੇ ਹੋਏ ਕਿ ਮੈਂ ਕਿਸੇ ਦਾ ਹੱਕ ਜਿਹੜਾ ਉਹ ਨਹੀਂ ਖੋਹਣ ਦਿਆਂਗਾ। ਤਾਂ ਉਹਦੇ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਭ ਤੋਂ ਪਹਿਲੀ ਪਹੁੰਚ ਕੀ ਕੀਤੀ? ਜੀ। ਸਭ ਤੋਂ ਪਹਿਲੀ ਪਹੁੰਚ ਵੀ ਉਹਨਾਂ ਨੇ ਜਿਹੜੀ ਸੀ ਉਹ ਪਹਾੜੀ ਰਾਜਿਆਂ ਤੱਕ ਹੀ ਕੀਤੀ। ਹਾਲਾਂਕਿ ਔਰੰਗਜ਼ੇਬ ਦੇ ਜਿਵੇਂ ਫਰਮਾਨ ਤੁਹਾਨੂੰ ਦੱਸਿਆ ਵੀ ਉਹਨੇ ਕਿਹੜੇ ਸਮੇਂ-ਸਮੇਂ ਦੇ ਉੱਪਰ ਕਾਨੂੰਨ ਬਣਾਏ, ਜਿਹੜੇ ਉਹਨੇ ਫੈਸਲੇ ਲੋਕਾਂ ਦੇ ਉੱਪਰ ਥੋਪੇ। ਸਭ ਤੋਂ ਪਹਿਲਾਂ ਉਹਨੇ ਕਿਹਾ ਵੀ ਕੋਈ ਮੰਦਿਰ ਨਹੀਂ ਬਣਾ ਸਕਦਾ। ਜਦੋਂ ਦੇਖਿਆ ਲੋਕਾਂ ਨੇ ਵੀ ਜਰ ਲਿਆ, ਫਿਰ ਉਹਨੇ ਕਿਹਾ ਵੀ ਕੋਈ ਮੁਰੰਮਤ ਨਹੀਂ ਕਰਾ ਸਕਦਾ ਪੁਰਾਣਿਆਂ ਦੀ। ਵੇਖਿਆ ਲੋਕਾਂ ਜਰ ਲਿਆ, ਫਿਰ ਕਹਿੰਦਾ ਹੁਣ ਢਾਹ ਦਿਓ ਸਾਰੇ। ਫਿਰ ਉਹਨੇ ਕਿਹਾ ਕੋਈ ਪੱਗ ਨਹੀਂ ਬੰਨ੍ਹ ਸਕਦਾ, ਕੋਈ ਘੋੜਸਵਾਰੀ ਨਹੀਂ ਕਰ ਸਕਦਾ, ਕੋਈ ਸੰਗੀਤ ਨਹੀਂ ਗਾ ਸਕਦਾ, ਕੋਈ ਸ਼ਸਤਰ ਵਿੱਦਿਆ ਨਹੀਂ ਖੇਡ ਸਕਦਾ, ਕੋਈ ਦਸਤਾਰ ਨਹੀਂ ਬੰਨ੍ਹ ਸਕਦਾ। ਤਾਂ ਇਦਾਂ ਕਰਕੇ ਹਰ ਤਰੀਕਾ, ਜਿਹੜਾ ਤਰੀਕਾ ਭਾਰਤੀ ਲੋਕਾਂ ਨੂੰ ਗੁਲਾਮ ਬਣਾ ਸਕਦਾ ਸੀ, ਉਹ ਔਰੰਗਜ਼ੇਬ ਨੇ ਜਿਹੜਾ ਵਰਤਿਆ ਤੇ ਉਹ ਫਰਮਾਨ ਉਹਨੇ ਸਮੇਂ-ਸਮੇਂ ਤੇ ਜਾਰੀ ਕੀਤੇ। ਤਾਂ ਉਹਦੇ ਵਾਸਤੇ ਪਹਾੜੀ ਰਾਜੇ ਵੀ ਸਨਾਤਨੀ ਹਿੰਦੂ ਵੀਰ ਸੀ।
ਬਿਲਕੁਲ।
ਉਸ ਵੇਲੇ ਮਰਾਠੇ, ਮਰਹੱਟੇ ਜਿਹੜੇ ਸਨ, ਉਹ ਵੀ ਹਿੰਦੂ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਭ ਤੋਂ ਪਹਿਲੀ ਪਹੁੰਚ ਪਹਾੜੀ ਰਾਜਿਆਂ ਤੱਕ ਕੀਤੀ। ਰਵਾਲਸਰ ਦੀ ਧਰਤੀ ਦੇ ਉੱਪਰ ਵੱਡਾ ਇਕੱਠ ਸੱਦ ਲਿਆ, ਸਾਰੇ ਜਿਹੜੇ ਰਾਜੇ ਸੀ ਉਹਨਾਂ ਨੂੰ ਬਿਠਾ ਲਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਉਹਨਾਂ ਨੂੰ ਔਰੰਗਜ਼ੇਬ ਦੇ ਸਮੇਂ-ਸਮੇਂ ਤੇ ਕੀਤੇ ਫੈਸਲੇ ਸੁਣਾਏ ਤੇ ਦੱਸਿਆ ਵੀ ਦੇਖੋ, ਤੁਹਾਡੇ ਨਾਲ ਹੀ ਧੱਕਾ ਹੋ ਰਿਹਾ ਹੈ, ਤਾਂ ਮੇਰੀਆਂ ਅੱਖਾਂ ਦੇ ਸਾਹਮਣੇ ਹੋਵੇ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਇਸ ਕਰਕੇ ਤੁਸੀਂ ਮੇਰੇ ਨਾਲ ਰਲੋ, ਆਪਾਂ ਸਾਰੇ ਮਿਲ ਕੇ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਮੁਗਲੀਆ ਸਾਮਰਾਜ ਦੀ ਜੜ੍ਹ ਖੋਖਲੀ ਹੋ ਚੁੱਕੀ ਹੈ। ਤਾਂ ਹੁਣ ਆਪਾਂ ਜਿਹੜਾ ਇਕੱਠੇ ਹੋ ਕੇ ਇਸ ਸਾਮਰਾਜ ਨੂੰ ਖਤਮ ਕਰ ਦਈਏ ਤੇ ਦੇਸ਼ ਦੇ ਮਾਲਕ ਤੁਸੀਂ ਹੋ, ਤੁਸੀਂ ਰਾਜੇ ਹੋ, ਤੁਹਾਡੇ ਕੋਲ ਫੌਜਾਂ ਹੈ, ਤੁਹਾਡੇ ਕੋਲ ਆਪਣੀ ਪਰਜਾ ਹੈ, ਤੁਹਾਡੇ ਕੋਲ ਧਨ ਪਦਾਰਥ ਹੈ, ਸਾਰਾ ਕੁਝ ਹੈ। ਤਾਂ ਚਾਹੀਦਾ ਸੀ ਪਹਾੜੀ ਰਾਜੇ ਗੁਰੂ ਸਾਹਿਬ ਦਾ ਸਾਥ ਦਿੰਦੇ, ਲੇਕਿਨ ਉਹ ਉਲਟ ਕਹਿਣ ਲੱਗ ਗਏ। ਉਹ ਕਹਿੰਦੇ, ਨਹੀਂ, ਵੇਖੋ ਜੀ, ਤੁਸੀਂ ਸਾਡੀ ਵਰਨ ਵੰਡ ਖਤਮ ਕਰਤੀ ਹੈ। ਸਨਾਤਨੀ ਮਤ ਜਿਹੜਾ ਉਹ ਚਾਰ ਹਿੱਸਿਆਂ 'ਚ ਵੰਡਿਆ ਹੈ, ਬ੍ਰਾਹਮਣ ਹੈ, ਛੱਤਰੀ ਹੈ, ਵੈਸ਼ ਹੈ, ਸ਼ੂਦਰ ਹੈ। ਉਹ ਕਹਿੰਦੇ, ਤੁਸੀਂ ਸ਼ੂਦਰਾਂ ਨੂੰ ਸਾਡੇ ਬਰਾਬਰ ਬਿਠਾ ਦਿੱਤਾ, ਇਹ ਨਹੀਂ ਹੋ ਸਕਦਾ। ਪਹਿਲਾਂ ਤੁਸੀਂ ਸ਼ੂਦਰਾਂ ਦਾ ਸਾਥ ਛੱਡ ਦਿਓ, ਨੀਵੀਂ ਜਾਤ ਵਾਲਿਆਂ ਦਾ ਸਾਥ ਜਿਹੜਾ ਉਹ ਛੱਡ ਦਿਓ ਤੇ ਫਿਰ ਅਸੀਂ ਤੁਹਾਡਾ ਸਾਥ ਦਿਆਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਸਮਝਾਇਆ ਵੀ ਦੇਖੋ, ਸਾਰਿਆਂ ਨੂੰ ਰੱਬ ਨੇ ਇੱਕੋ ਜਿਹਾ ਬਣਾਇਆ, ਸੰਸਾਰ ਤੇ ਆਉਣ ਦਾ ਤਰੀਕਾ ਇੱਕੋ ਜਿਹਾ, ਜਾਣ ਦਾ ਤਰੀਕਾ ਇੱਕੋ ਜਿਹਾ, ਸਾਰਿਆਂ 'ਚ ਲਹੂ ਇੱਕੋ ਜਿਹਾ, ਤਾਂ ਇਹ ਜਿਹੜੇ ਭਿੰਨ ਭੇਦ ਤੁਸੀਂ ਕਰ ਰਹੇ ਹੋ, ਨਹੀਂ ਹੋਣੇ ਚਾਹੀਦੇ। ਪਰ ਉਹ ਪਹਾੜੀ ਰਾਜੇ ਜਿਹੜੇ ਸਨ, ਉਹ ਗੁਲਾਮੀ 'ਚ ਇੰਨੇ ਧਸ ਚੁੱਕੇ ਸੀ ਕਿ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਸਾਥ ਦੇਣ ਤੋਂ ਇਨਕਾਰ ਕਰਤਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ, ਗਿਆਨੀ ਗਿਆਨ ਸਿੰਘ ਲਿਖਦੇ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਸਾਹਮਣੇ ਫਿਰ ਇਹ ਗੱਲ ਕਹਿ ਦਿੱਤੀ ਵੀ ਜਿਨ੍ਹਾਂ ਨੂੰ ਤੁਸੀਂ ਨੀਚ ਕਹਿੰਦੇ ਹੋ, ਜਿਨ੍ਹਾਂ ਨੂੰ ਤੁਸੀਂ ਮਾੜੇ ਕਹਿੰਦੇ ਹੋ, ਇਹਨਾਂ ਦੇ ਵਿੱਚੋਂ ਮੈਂ ਇਹੋ ਜਿਹੀ ਤਾਕਤ ਪੈਦਾ ਕਰ ਦਿਆਂਗਾ, ਇਹਨਾਂ ਦੇ ਵਿੱਚੋਂ ਇਦਾਂ ਦੇ ਲੋਕ ਬਣਾ ਦਿਆਂਗਾ ਜਿਹੜੇ ਇਸ ਸਾਮਰਾਜ ਨੂੰ ਢਹਿ ਢੇਰੀ ਕਰ ਦੇਣਗੇ।
ਬਲਕਿ ਉਦੋਂ ਤੱਕ ਅਜੇ ਖਾਲਸਾ ਖਾਲਸਾ ਦੀ ਸਥਾਪਨਾ ਨਹੀਂ ਸੀ ਹੋਈ।
ਅਜੇ ਤੱਕ ਖਾਲਸਾ ਪੰਥ ਦੀ ਸਾਜਨਾ ਬਿਲਕੁਲ ਨਹੀਂ ਸੀ ਹੋਈ। ਅਜੇ ਖਾਲਸਾ ਪੰਥ ਦੀ ਸਾਜਨਾ ਅੱਗੇ ਜਾ ਕੇ ਹੋਣੀ ਹੈ। ਤਾਂ ਫਿਰ ਗੁਰੂ ਗੋਬਿੰਦ ਸਿੰਘ ਨੇ ਉੱਥੇ ਜਿਹੜੇ ਬਚਨ ਕਹੇ, ਉਹ ਅਕਸਰ ਆਪਾਂ ਪੜ੍ਹਦੇ ਹਾਂ, ਸਟੇਜਾਂ ਤੇ ਸੁਣਦੇ ਹਾਂ ਵੀ ਗੁਰੂ ਸਾਹਿਬ ਨੇ ਕਿਹਾ, "ਜਿਨ ਕੀ ਜਾਤ ਵਰਨ ਕੁਲ ਮਾਹੀ, ਸਿਰਦਾਰੀ ਨਾ ਭਏ ਕਦਾਹੀ, ਇਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।" ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਨਵਾਂ ਰਾਹ ਜਿਹੜਾ ਉਹ ਅਖਤਿਆਰ ਕਰਤਾ। ਉਹਦੇ ਵਾਸਤੇ ਉਹਨਾਂ ਦੇ ਉੱਪਰ ਹਮਲੇ ਹੋਏ, ਚਾਹੇ ਉਹ ਮੁਗਲ ਜਿਹੜੇ ਸਨ ਔਰੰਗਜ਼ੇਬ, ਉੱਥੋਂ ਦਿੱਲੀ ਤੋਂ ਚੜ੍ਹ ਕੇ ਆਏ ਹਾਕਮ, ਚਾਹੇ ਫਿਰ ਜਿਹੜੇ ਸਨ ਉਹ ਪਹਾੜੀ ਰਾਜੇ ਸੀ, ਇਹ ਵੀ ਉਹਨਾਂ ਦੇ ਨਾਲ।
ਬਲਕਿ ਪਹਾੜੀ ਰਾਜਿਆਂ ਨਾਲ ਵੀ ਜੰਗਾਂ ਹੁੰਦੀਆਂ ਰਹੀਆਂ ਨੇ।
ਬਿਲਕੁਲ ਜੀ, ਸਭ ਤੋਂ ਵੱਧ ਜੰਗਾਂ ਗੁਰੂ ਸਾਹਿਬ ਜੀ ਦੀਆਂ ਪਹਾੜੀ ਰਾਜਿਆਂ ਨਾਲ ਹੋਈਆਂ। ਕਾਰਨ ਬਿਲਕੁਲ ਇਹੀ ਹੈ ਜਿਹੜੇ ਮੈਂ ਹੁਣੇ ਦੱਸਤਾ ਹੈ। ਉਹ ਚਾਹੁੰਦੇ ਸੀ ਵੀ ਇਹ ਜਿਹੜੇ ਗਰੀਬ ਗੁਰਬੇ ਲੋਕ ਹੈ ਨਾ, ਇਹਨਾਂ ਨੂੰ ਨੱਪ ਕੇ ਰੱਖਣਾ ਚਾਹੀਦਾ। ਇਹ ਕੰਮੀ ਕਮੀਣੇ ਲੋਕ ਸਾਡੇ ਘਰਾਂ 'ਚ ਕੰਮ ਕਰਨ ਵਾਸਤੇ ਆ, ਇਹ ਰਾਜ ਭਾਗ ਦੇ ਮਾਲਕ ਨਹੀਂ ਬਣ ਸਕਦੇ, ਸਾਡੇ ਬਰਾਬਰ ਨਹੀਂ ਬੈਠ ਸਕਦੇ।
ਪਰ ਭਾਈ ਸਾਹਿਬ ਜੀ, ਜਿਹੜਾ ਤੁਸੀਂ ਪਹਿਲਾਂ ਵਿਚਾਰ ਕੀਤੀ ਆ, ਇਤਿਹਾਸ ਤੋਂ ਜਾਣੂ ਕਰਵਾਇਆ ਕਿ ਗੁਰੂ ਪਾਤਸ਼ਾਹ, ਗੁਰੂ ਦਸਮ ਪਾਤਸ਼ਾਹ ਜਿਹੜੇ ਆ, ਉਹ ਹਿੰਦੂਆਂ ਨਾਲ ਹੁੰਦੇ ਜਿਹੜੇ ਮੁਗਲ ਸਾਮਰਾਜ ਵੱਲੋਂ ਜ਼ੁਲਮ ਸੀ, ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਸੀ, ਤਾਂ ਉਹ ਹਿੰਦੂ ਰਾਜਿਆਂ ਨੂੰ ਇਕਜੁੱਟ ਕਰਨਾ ਇਸੇ ਗੱਲ ਤੇ ਚਾਹੁੰਦੇ ਸੀ। ਪਰ ਭੇਦਭਾਵ ਇੱਥੇ ਪਿਆ ਵੀ ਉਹ ਇਹ ਚਾਹੁੰਦੇ ਸੀ ਕਿ ਜਿਹੜੇ ਨੀਚ ਤੇ ਕੰਮੀ ਲੋਕ ਨੇ, ਇਹਨਾਂ ਨੂੰ ਸਾਡੇ ਬਰਾਬਰ ਲਿਆਣ ਖੜ੍ਹਾ ਕੀਤਾ। ਬਿਲਕੁਲ। ਇਸ ਕਾਰਨ ਕਰਕੇ ਹੀ ਉਹ ਚੜ੍ਹ ਕੇ ਜੰਗ ਕਰਨ ਆਉਂਦੇ ਰਹੇ ਨੇ ਅਨੰਦਪੁਰ ਸਾਹਿਬ ਤੇ।
ਦੇਖੋ, ਉਹਨਾਂ ਨੂੰ ਇਸ ਗੱਲ ਦਾ ਡਰ ਪੈਦਾ ਹੋ ਗਿਆ ਕਿ ਜੇਕਰ ਇਹ ਦਬਲੇ ਕੁਚਲੇ ਲੋਕ ਸ਼ਸਤਰ ਵਿੱਦਿਆ ਖੇਡਣ ਲੱਗ ਗਏ, ਇਹ ਘੋੜਸਵਾਰੀ ਕਰਨ ਲੱਗ ਗਏ, ਤੇ ਸਾਡੇ ਰਾਜ ਭਾਗ ਵਾਸਤੇ ਖਤਰਾ ਬਣ ਸਕਦੇ ਆ। ਜੀ। ਇਸੇ ਕਰਕੇ ਉਹਨਾਂ ਨੇ ਜਿਹੜਾ ਸੀ ਗੁਰੂ ਸਾਹਿਬ ਦੇ ਉੱਪਰ ਬਾਰ-ਬਾਰ ਹਮਲੇ ਕੀਤੇ। ਤਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹਮਲੇ ਹੋਏ, ਕਈ ਵਾਰ ਹੋਏ, ਕਦੀ ਮੁਗਲ ਉੱਥੋਂ ਚੜ੍ਹ ਕੇ ਆਉਂਦੇ ਰਹੇ, ਕਦੇ ਪਹਾੜੀ ਰਾਜੇ ਜਿਹੜੇ ਚੜ੍ਹ ਕੇ ਆਉਂਦੇ ਰਹੇ, ਮਿਲ ਕੇ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਮਲੇ ਜਿਹੜੇ ਉਹ ਹੁੰਦੇ ਰਹੇ।
ਹੁੰਦੇ ਰਹੇ।
ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਸਵਾਲ ਕੀਤਾ ਵੀ ਘੇਰਾ ਪੈ ਗਿਆ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ, ਇਹਦਾ ਕਾਰਨ ਸੀ, ਇਹ ਕਾਰਨ ਮੈਂ ਸਾਰੇ ਪਿਛਲੇ ਬਿਆਨ ਕਰਤੇ। ਤਾਂ ਫਿਰ ਆਖਰਕਾਰ ਉਹਨਾਂ ਨੇ ਸੋਚਿਆ ਵੀ ਜੇ ਆਪਾਂ ਬਾਰ-ਬਾਰ ਹਮਲਾ ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਜਿੱਤ ਨਹੀਂ ਸਕੇ, ਤਾਂ ਫਿਰ ਇਦਾਂ ਕਰਦੇ ਹਾਂ ਕਿ ਪੱਕੇ ਤੌਰ ਦੇ ਉੱਪਰ ਆਪਾਂ ਇਹਨੂੰ ਘੇਰਾ ਪਾ ਕੇ ਬੈਠ ਜਾਂਦੇ ਹਾਂ। ਕਿਤੇ ਨਾ ਕਿਤੇ ਤਾਂ ਸਮਾਂ ਆਏਗਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਦਰੋਂ ਅਨਾਜ ਖਤਮ ਹੋ ਜਾਏਗਾ, ਖਾਣਾ ਪੀਣਾ ਮੁੱਕ ਜਾਏਗਾ, ਪਾਣੀ ਜਿਹੜਾ ਸੀ ਉਹਨੂੰ ਬੰਨ੍ਹ ਮਾਰਤਾ, ਪਾਣੀ ਨਹੀਂ ਅੰਦਰ ਜਾ ਸਕੇਗਾ। ਤਾਂ ਫਿਰ ਜਿਹੜਾ ਇਹ ਆਖਰਕਾਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਇਹ ਬਾਹਰ ਆ ਜਾਣਗੇ।
ਚਲੇ ਜਾਣਗੇ ਜਾਂ ਬਾਹਰ। ਅੱਛਾ, ਇਸ ਤੋਂ ਪਹਿਲਾਂ ਇੱਕ ਗੱਲ ਦੱਸਿਓ ਮੈਨੂੰ, ਇਹ ਵੀ ਜ਼ਰੂਰ ਸਾਂਝ ਪਾਓ ਕਿ ਜਦੋਂ ਪਹਾੜੀ ਰਾਜੇ ਗੁਰੂ ਸਾਹਿਬ ਨਾਲ ਜੰਗ ਕਰਕੇ ਹਾਰ ਜਾਂਦੇ ਸੀ, ਕੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਾਂ ਉਹਨਾਂ ਦੀਆਂ ਫੌਜਾਂ ਨੇ ਉਹਨਾਂ ਪਹਾੜੀ ਰਾਜਿਆਂ ਦਾ ਕੋਈ ਰਾਜ ਨੱਪਿਆ ਜਾਂ ਉਹਨਾਂ ਦੀਆਂ ਕੋਈ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਉਹਨਾਂ ਤੇ ਆਪਣਾ ਕਬਜ਼ਾ ਕੀਤਾ, ਕਿ ਜਾਂ ਗੁਰੂ ਸਾਹਿਬ ਉਹਦਾ ਜਵਾਬ ਦੇ ਕੇ ਫਿਰ ਆਪਣੇ ਕਿਲ੍ਹੇ 'ਚ ਹੀ ਬੈਠ ਜਾਂਦੇ ਸੀ ਅਨੰਦਪੁਰ ਸਾਹਿਬ?
ਅੱਜ ਤੱਕ ਦੀਆਂ ਜਿੰਨੀਆਂ ਦੁਨੀਆ ਦੇ ਉੱਪਰ ਜੰਗਾਂ ਹੋਈਆਂ, ਉਹਦੇ ਤਿੰਨ ਕਾਰਨ ਰਹੇ ਆ, ਉਹ ਵਿਦਵਾਨਾਂ ਨੇ ਲਿਖੇ ਆ। ਜੀ। ਜ਼ਰ, ਜ਼ੋਰੂ ਤੇ ਜ਼ਮੀਨ। ਜਾਂ ਤੇ ਜੰਗ ਹੋਇਆ ਏ ਜ਼ਮੀਨ ਵਾਸਤੇ, ਕਿਸੇ ਦਾ ਖਿੱਤਾ ਨੱਪਣ ਵਾਸਤੇ, ਬਿਲਕੁਲ। ਜਾਂ ਇਸਤਰੀ ਵਾਸਤੇ। ਤੇ ਇਹ ਜਿਹੜੇ ਕਾਰਨ ਸੀ, ਇਹ ਦੁਨੀਆ ਦੇ ਵਾਸਤੇ ਸੀ। ਜੀ। ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਦੇ, ਗੁਰੂ ਹਰਗੋਬਿੰਦ ਸਾਹਿਬ ਨੇ ਵੀ ਜੰਗਾਂ ਲੜੀਆਂ, ਗੁਰੂ ਗੋਬਿੰਦ ਸਿੰਘ ਨੇ ਵੀ ਲੜੀਆਂ, ਇੱਕ ਵੀ ਜੰਗ ਜ਼ਰ ਜ਼ੋਰੂ ਤੇ ਜ਼ਮੀਨ ਵਾਸਤੇ ਨਹੀਂ ਲੜੀ। ਨਾ ਕਿਸੇ ਦਾ ਰਾਜ ਨੱਪਣ ਵਾਸਤੇ, ਨਾ ਜ਼ਮੀਨ ਵਾਸਤੇ, ਨਾ ਇਸਤਰੀ ਵਾਸਤੇ। ਉਹਨਾਂ ਦੀ ਜੰਗ ਸੱਚ ਦੇ ਲਈ ਸੀ, ਹੱਕ ਦੇ ਲਈ ਸੀ, ਇਨਸਾਫ ਦੇ ਲਈ ਸੀ। ਇੱਕ ਹੋਰ ਗੱਲ ਬੜੀ ਜਿਹੜੀ ਕਮਾਲ ਦੀ ਹੈ ਗੁਰੂ ਨਾਨਕ ਸਾਹਿਬ ਦੇ ਘਰ ਦੀ, ਵੀ ਕਿਤੇ ਵੀ ਗੁਰੂ ਸਾਹਿਬ ਕਿਸੇ ਤੇ ਚੜ੍ਹ ਕੇ ਨਹੀਂ ਗਏ।
ਆਪ ਬਲਕਿ ਜੰਗ ਕਰਨ ਨਹੀਂ ਗਏ।
ਗੁਰੂ ਸਾਹਿਬ ਨਹੀਂ ਗਏ।
ਚੜ੍ਹਾਈ ਨਹੀਂ ਕੀਤੀ ਕਿਸੇ।
ਚੜ੍ਹਾਈ ਨਹੀਂ ਕੀਤੀ। ਬਾਬਾ ਅਜੀਤ ਸਿੰਘ ਨੂੰ ਭੇਜਿਆ ਬੱਸੀ ਪਠਾਣਾਂ ਦੇ ਹਾਕਮ ਦੇ ਉੱਪਰ ਹਮਲਾ ਕਰਨ ਵਾਸਤੇ, ਲੇਕਿਨ ਕਾਰਨ ਇਹ ਸੀ ਵੀ ਉਹ ਕਿਸੇ ਦੀ ਇਸਤਰੀ ਨੂੰ ਚੁੱਕ ਕੇ ਲੈ ਗਿਆ।
ਅਗਵਾ ਕਰਕੇ ਲੈ
ਅਗਵਾ ਕਰਕੇ ਲੈ ਗਿਆ। ਇਸਤਰੀ ਨੂੰ ਛੁਡਾਉਣ ਵਾਸਤੇ ਤੇ ਗਏ ਆ, ਕਿਸੇ ਤੇ ਕਬਜ਼ਾ ਕਰਨ ਵਾਸਤੇ ਨਹੀਂ ਗਏ, ਕਿਸੇ ਤੇ ਹਮਲਾ ਕਰਨ ਵਾਸਤੇ ਨਹੀਂ ਗਏ। ਗੁਰੂ ਨਾਨਕ ਸਾਹਿਬ ਦੇ ਘਰ ਦੀ ਜੰਗ ਬੜੀ ਅਨੋਖੀ ਹੈ। ਤਾਂ ਫਿਰ ਅਨੰਦਪੁਰ ਸਾਹਿਬ ਦੇ ਕਿਲੇ ਦੇ ਉੱਪਰ ਬਾਰ-ਬਾਰ ਹਮਲੇ ਹੋਏ। ਹਮਲਿਆਂ ਤੋਂ ਬਾਅਦ ਫਿਰ ਫੈਸਲਾ ਕੀਤਾ ਗਿਆ ਵੀ ਇਹਨੂੰ ਜਿਹੜਾ ਉਹ ਘੇਰਾ ਪਾ ਕੇ ਤੇ ਇਹਨਾਂ ਸਿੰਘਾਂ ਨੂੰ, ਗੁਰੂ ਸਾਹਿਬ ਨੂੰ ਬਾਹਰ ਜਿਹੜਾ ਉਹ ਕੱਢਣਾ ਚਾਹੀਦਾ। ਉਹਦੇ ਵਾਸਤੇ 6 ਤੋਂ 7 ਮਹੀਨੇ ਦਾ ਲੰਮਾ ਘੇਰਾ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਪਿਆ ਰਿਹਾ।
ਕਿਉਂਕਿ ਮੁਗਲ ਸਾਮਰਾਜ ਦੀ ਫੌਜ ਨੇ ਘੇਰ ਲਿਆ।
ਜੀ ਬਿਲਕੁਲ ਜੀ।
ਇਹ ਕਰੀਬ 6 ਮਹੀਨੇ ਤੋਂ ਉੱਪਰ ਦੱਸਦੇ ਕਿੰਨੇ ਲੱਖ ਫੌਜ ਹੋਏਗੀ ਕੋਈ
ਦੇਖੋ ਕਿ ਫੌਜ ਕਿੰਨੀ ਹੈ ਇਹਦੇ ਬਾਰੇ ਇਤਿਹਾਸਕ ਜਿਹੜੇ ਤੱਥ ਹੈ ਉਹ ਇਹ ਕਹਿੰਦੇ ਆ ਕਿ ਫੌਜ ਕਿੰਨੀ ਹੈ ਇਹਦੀ ਗਿਣਤੀ ਤੇ ਕੋਈ ਨਹੀਂ, ਲੇਕਿਨ ਗਿਆਨੀ ਗਿਆਨ ਸਿੰਘ ਕਹਿੰਦੇ ਆ ਵੀ ਜੇ ਉਹ ਜਿੰਨੀ ਫੌਜ ਹੈ ਨਾ, ਇੱਕ ਇੱਕ ਮੁੱਠ ਮਿੱਟੀ ਦੀ ਭਰ ਕੇ ਜੇ ਅੰਦਰ ਨੂੰ ਸੁੱਟਣੀ ਸ਼ੁਰੂ ਕਰਨ ਤੇ ਸਾਰਾ ਅਨੰਦਪੁਰ ਸਾਹਿਬ ਜਿਹੜਾ ਮਿੱਟੀ ਦੇ ਨਾਲ ਪੂਰਿਆ ਜਾ ਸਕਦਾ।
ਪੂਰਿਆ ਜਾ ਸਕਦਾ।
ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿੰਨੀ ਫੌਜ ਹੋ ਸਕਦੀ ਹੈ। ਉਹਦੇ ਵਾਸਤੇ ਜਿਹੜੀ ਦਿੱਲੀ ਤੋਂ ਆਈ ਫੌਜ ਹੈ, ਉਹਦੇ ਵਾਸਤੇ ਸੂਬਾ ਸਰਹੰਦ ਦੀ ਫੌਜ ਹੈ, ਮਲੇਰਕੋਟਲੇ ਵਾਲੇ ਪਠਾਣਾਂ ਦੀ ਫੌਜ ਹੈ, ਰੋਪੜ ਦੇ ਜਿਹੜੇ ਰੰਗੜ ਨੇ ਫੌਜਦਾਰ ਨੇ ਉਹਨਾਂ ਦੀ ਫੌਜ ਹੈ, ਲਾਹੌਰ ਦੇ ਸੂਬੇਦਾਰ ਦੀ ਫੌਜ ਹੈ, ਜਿਹੜਾ ਇਸੇ ਤਰ੍ਹਾਂ ਦੇ ਨਾਲ ਕਸ਼ਮੀਰ ਦੇ ਸੂਬੇਦਾਰ ਦੀ ਫੌਜ ਹੈ, ਮੁਲਤਾਨ ਦੇ ਸੂਬੇਦਾਰ ਦੀ ਫੌਜ ਹੈ। ਆਲੇ ਦੁਆਲੇ ਦੇ ਜਿੰਨੇ ਸੂਬੇ ਸੀ ਉਹਨਾਂ ਸਾਰਿਆਂ ਦੀ ਫੌਜ, ਪਹਾੜੀ ਰਾਜਿਆਂ ਦੀ ਫੌਜ, ਮੁਗਲ ਜਰਨੈਲਾਂ ਦੀ ਫੌਜ, ਉਹ ਸਾਰੀ ਫੌਜ ਜਿਹੜੀ ਮਿਲ ਕੇ ਜਿਹੜੀ ਹੈ ਉਹ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਬੈਠੀ ਹੋਈ ਸੀ।
ਤੇ ਭਾਈ ਸਾਹਿਬ ਜੀ, ਇੱਕ ਮੈਨੂੰ ਗੱਲ ਦੱਸੋ, 6 ਮਹੀਨੇ ਤੋਂ ਉੱਪਰ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਹਿੰਦਾ। ਗੁਰੂ ਨਾਨਕ ਦੇ ਘਰ ਦੇ ਸਿੱਖੀ ਦਾ ਜਿਹੜਾ ਪ੍ਰਚਾਰ ਸੀ ਬਹੁਤ ਦੂਰ ਦੂਰ ਤੱਕ ਫੈਲਿਆ ਸੀ, ਵੱਡੀ ਗਿਣਤੀ ਉਹਨਾਂ ਦਿਨਾਂ ਸਿੱਖ ਵੀ ਜੁੜੇ ਸੀ। ਕਿ ਉਹਨਾਂ ਦਿਨਾਂ 'ਚ ਪੰਜਾਬ ਤੋਂ ਕੋਈ ਵੀ ਜਥਾ ਨਹੀਂ ਗਿਆ, ਕਿਸੇ ਨੇ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ ਕਿ ਜਾ ਕੇ ਗੁਰੂ ਸਾਹਿਬ ਦਾ ਜਿਹੜਾ ਸਹਿਯੋਗ ਕੀਤਾ ਜਾਵੇ?
ਦੇਖੋ, ਜਿਹੜੇ ਅੱਜ ਵਰਗੇ ਸਾਧਨ ਹੈ ਇਹ ਨਹੀਂ ਸੀ ਹੈਗੇ।
ਜੀ।
ਗੁਰੂ ਸਾਹਿਬ ਇਹ ਗੱਲ ਜਾਣ ਚੁੱਕੇ ਸੀ ਕਿ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪੈਣਾ ਹੈ। ਉਹਦੇ ਵਾਸਤੇ ਗੁਰੂ ਸਾਹਿਬ ਨੇ ਕੀ ਕੀਤਾ ਕਿ ਜਿਹੜੇ ਉੱਥੇ ਪਰਿਵਾਰ ਰਹਿੰਦੇ ਸੀ, ਯਾਨੀ ਕਿ ਸਿੱਖਾਂ ਤੋਂ ਇਲਾਵਾ ਸਿੱਖਾਂ ਦੇ ਪਰਿਵਾਰ ਵੀ ਰਹਿੰਦੇ ਸੀ ਅਨੰਦਪੁਰ ਸਾਹਿਬ ਦੇ ਅੰਦਰ।
ਜੀ, ਸ਼ਹਿਰ ਵਸਾਇਆ ਸੀ।
ਬਿਲਕੁਲ ਜੀ। ਗੁਰੂ ਸਾਹਿਬ ਨੇ ਆਪ ਹੀ ਜਿਹੜੇ ਸਿੱਖ ਪਰਿਵਾਰ ਸਨ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਪਰਿਵਾਰਾਂ ਨੂੰ ਲੈ ਕੇ, ਇਸਤਰੀਆਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਤੁਸੀਂ ਹੁਣ ਚਲੇ ਜਾਓ, ਤਾਂ ਜਿਹੜੇ ਸਿੱਖ ਪਰਿਵਾਰ ਸੀ ਉਹ ਅਨੰਦਪੁਰ ਸਾਹਿਬ ਜੀ ਦੇ ਵਿੱਚੋਂ ਜਿਹੜਾ ਉਹ ਛੱਡ ਕੇ ਚਲੇ ਜਾਂਦੇ ਆ।
ਦੂਰ ਚਲੇ ਜਾਓ।
ਰਹਿ ਜਾਂਦੇ ਉੱਥੇ ਜੁਝਾਰੂ ਸਿੱਖ, ਇਸਤਰੀਆਂ ਵੀ ਸੀ, ਉਹ ਵੀ ਸਾਰੀਆਂ ਜੁਝਾਰੂ ਸੀ ਜਿਹੜੀਆਂ ਜੂਝਣਾ ਚਾਹੁੰਦੀਆਂ ਸੀ। ਤਾਂ ਬਹੁਤ ਘੱਟ ਗਿਣਤੀ ਜਿਹੜੀ ਅਨੰਦਪੁਰ ਸਾਹਿਬ ਦੇ ਵਿੱਚ ਸਿੱਖਾਂ ਦੀ ਰਹਿ ਜਾਂਦੀ ਹੈ। ਤਾਂ ਸੰਚਾਰ ਦੇ ਸਾਧਨ ਨਾ ਹੋਣ ਕਰਕੇ ਬਹੁਤਾ ਕਰਕੇ ਦੂਰ ਦੂਰ ਤੱਕ ਸਿੱਖਾਂ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਲੱਗਿਆ ਹੋਏਗਾ, ਕਿਉਂਕਿ ਆਪਾਂ ਵੇਖਦੇ ਹਾਂ ਵੀ ਬਾਅਦ ਵਿੱਚ ਜਿਹੜਾ ਪਤਾ ਲੱਗਦਾ, ਜਿਉਂ-ਜਿਉਂ ਪਤਾ ਲੱਗਦਾ ਸਿੱਖ ਵਹੀਰਾਂ ਘੱਤ ਕੇ ਜਿਹੜਾ ਉਹ ਕੁਝ ਦੀਨੇ ਕਾਂਗੜ ਦੀ ਧਰਤੀ ਤੇ ਆਣ ਕੇ ਮਿਲੇ ਸੀ, ਕੁਝ ਜਿਹੜੀ ਇਹ ਦਮਦਮਾ ਸਾਹਿਬ ਦੀ ਧਰਤੀ ਤੇ ਆਣ ਕੇ ਮਿਲੇ ਸੀ। ਇਹਦਾ ਕਾਰਨ, ਇਹਦਾ ਭਾਵ ਤੇ ਇਹੀ ਹੈ ਨਾ ਕਿ ਜਦੋਂ ਜਦੋਂ ਸਿੱਖਾਂ ਨੂੰ ਪਤਾ ਲੱਗਾ, ਇਹਦਾ ਮਤਲਬ ਘੇਰੇ ਵੇਲੇ ਸਿੱਖਾਂ ਨੂੰ ਘੱਟ ਜਾਣਕਾਰੀ ਸੀ ਔਰ ਗੁਰੂ ਸਾਹਿਬ ਦਾ ਹੁਕਮ ਵੀ ਸੀ ਕਿ ਤੁਸੀਂ ਜਿਹੜਾ ਇਹ ਪਰਿਵਾਰਾਂ ਸਮੇਤ ਤੁਸੀਂ ਆਪਣੇ ਘਰਾਂ ਚਲੇ ਜਾਓ, ਹੁਣ ਜੋ ਹੋਏਗਾ ਉਹ ਕਰਤਾਰ ਦੇ ਭਾਣੇ ਵਿੱਚ ਹੋਏਗਾ।
ਇਹ ਫਿਰ ਅਨੰਦਪੁਰ ਸਾਹਿਬ ਦਾ ਕਿਲਾ ਛੱਡਣ ਦਾ ਵਿਚਾਰ ਕਿਵੇਂ ਬਣਿਆ?
ਅਨੰਦਪੁਰ ਸਾਹਿਬ ਜੀ ਦਾ ਕਿਲਾ ਛੱਡਣ ਦਾ ਵਿਚਾਰ ਜਿਹੜਾ, ਹਾਲਾਂਕਿ ਇਤਿਹਾਸ ਕਹਿੰਦਾ ਵੀ ਸਿੱਖਾਂ ਨੇ ਕਿਹਾ ਮਹਾਰਾਜ ਭੁੱਖ ਨਾਲ ਬੁਰਾ ਹਾਲ ਹੋ ਗਿਆ, ਆਪਾਂ ਨੂੰ ਅਨੰਦਪੁਰ ਸਾਹਿਬ ਦਾ ਕਿਲਾ ਛੱਡ ਦੇਣਾ ਚਾਹੀਦਾ। ਗੁਰੂ ਸਾਹਿਬ ਕਹਿਣ ਲੱਗੇ ਵੀ ਨਹੀਂ, ਕੋਈ ਗੱਲ ਨਹੀਂ, ਕਰਤਾਰ ਦੇ ਭਾਣੇ ਦੇ ਵਿੱਚ ਰਹਿਣਾ। ਅਗਲੀ ਗੱਲ ਸੀ ਕਿ ਉਸ ਵੇਲੇ ਜਿਹੜੇ ਬਾਹਰ ਘੇਰਾ ਪਾ ਕੇ ਬੈਠੇ ਆ, ਉਹਨਾਂ ਦੇ ਉੱਪਰ ਜਿਹੜਾ ਇਹ ਬਾਰਿਸ਼ਾਂ ਹੋਈਆਂ, ਧੁੱਪਾਂ ਆਈਆਂ, ਉਹ ਆ ਗਈ, ਯਾਨੀ ਕਿ ਠੰਡ ਆ ਗਈ ਬਹੁਤ ਜ਼ਿਆਦਾ, ਉਹ ਵੀ ਕੋਈ ਸੌਖੇ ਨਹੀਂ ਸੀ ਬੈਠੇ। ਉਹ ਹਰ ਤਰੀਕੇ ਨਾਲ ਯਤਨ ਕਰ ਰਹੇ ਸੀ ਵੀ ਕਿਸੇ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲਾ ਛੱਡ ਕੇ ਚਲੇ ਜਾਣ, ਅਸੀਂ ਵੀ ਘਰਾਂ ਨੂੰ ਜਾਈਏ। ਕੋਈ ਉਹ ਤੇ ਤਨਖਾਹਦਾਰ ਸਨ।
ਬਿਲਕੁਲ।
ਉਹਨਾਂ ਨੂੰ ਤੇ ਇਹੋ ਜਿਹੀ ਕੋਈ ਗੱਲ ਨਹੀਂ ਸੀ ਵੀ ਗੁਰੂ ਦੀ ਖਾਤਰ, ਇਹ ਤੇ ਸਿੱਖ ਤੇ ਪਿਆਰ 'ਚ ਬੈਠੇ ਸੀ ਗੁਰੂ ਸਾਹਿਬ ਦੀ ਖਾਤਰ। ਤਾਂ ਉਹ ਤਾਂ ਕੇਵਲ ਤੇ ਕੇਵਲ ਤਨਖਾਹਦਾਰ ਲੋਕ ਸਨ। ਤਾਂ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਫਿਰ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਵੀ ਕਸਮ ਲਿਖ ਕੇ ਭੇਜੀ ਵੀ ਤੁਸੀਂ ਏਦਾਂ ਕਰੋ, ਅਸੀਂ ਆ ਗਾਂ ਦੀ ਕਸਮ ਖਾਂਦੇ ਹਾਂ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲਾ ਛੱਡ ਕੇ ਚਲੇ ਜਾਓ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਤੇ ਸਿੱਖਾਂ ਨੇ ਕਿਹਾ ਮਹਾਰਾਜ ਹੁਣ ਤਾਂ ਸਹੁੰ ਖਾਂਦੇ ਆ, ਹੁਣ ਤਾਂ ਮੰਨ ਲੈਣੀ ਚਾਹੀਦੀ ਹੈ। ਗੁਰੂ ਸਾਹਿਬ ਕਹਿਣ ਲੱਗੇ ਵੀ ਗਾਂ ਦਾ ਕੀ ਭਰੋਸਾ, ਇਹ ਤਾਂ ਵਿਚਾਰੀ ਜਾਨਵਰ ਹੈ, ਇਹਦੀ ਕਾਹਦੀ ਕਸਮ ਹੈ? ਜੇ ਤੁਸੀਂ ਕਹਿੰਦੇ ਹੋ ਫਿਰ ਤੁਹਾਨੂੰ ਮੈਂ ਵਿਖਾ ਵੀ ਦੇਣਾ। ਉਹਨਾਂ ਨੇ ਕੀ ਕੀਤਾ ਵੀ ਕੁਝ ਖੱਚਰਾਂ ਤਿਆਰ ਕੀਤੀਆਂ, ਉਹਨਾਂ ਦੇ ਉੱਪਰ ਜਿਹੜਾ ਸੀ ਸਾਜੋ ਸਮਾਨ ਲੱਦਿਆ, ਮਰੇ ਹੋਏ ਪਸ਼ੂਆਂ ਦੀਆਂ ਹੱਡੀਆਂ ਸੀ, ਟੁੱਟੇ ਛਿੱਤਰ ਸੀ, ਤਾਂ ਕਈ ਕੁਝ ਲੱਦ ਕੇ ਉਹਦੇ ਤੇ ਕੀਮਤੀ ਦੁਸ਼ਾਲੇ ਪਾ ਕੇ ਨਾ ਤੇ ਅਨੰਦਪੁਰ ਸਾਹਿਬ ਦੇ ਕਿਲੇ ਤੋਂ ਉਹਨੂੰ ਬਾਹਰ ਤੋਰਿਆ ਤੇ ਨਾਲੇ ਰੌਲਾ ਪਵਾ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਖਜ਼ਾਨਾ ਜਾ ਰਿਹਾ।
ਖਜ਼ਾਨਾ ਜਾ ਰਿਹਾ।
ਜਦੋਂ ਉਹਨਾਂ ਨੇ ਵੇਖਿਆ ਗੁਰੂ ਗੋਬਿੰਦ ਸਿੰਘ ਦਾ ਖਜ਼ਾਨਾ, ਉਹ ਤੇ ਟੁੱਟ ਕੇ ਪੈ ਗਏ। ਜਦੋਂ ਉਹਨਾਂ ਨੇ ਖੱਚਰਾਂ ਦੇ ਉੱਪਰੋਂ ਜਾ ਕੇ ਉਹ ਦੁਸ਼ਾਲੇ ਲਾਹੇ ਤੇ ਥੱਲਿਓਂ ਟੁੱਟੇ ਛਿੱਤਰ, ਮਰੇ ਹੋਏ ਪਸ਼ੂਆਂ ਦੇ ਹੱਡ ਮਿਲੇ।
ਬਲਕਿ ਇੱਕ ਤਰ੍ਹਾਂ ਨਾਲ ਆਪਣੇ ਨੂੰ ਹਮਲਾ ਬੋਲ ਦਿੱਤਾ।
ਉਹਨਾਂ ਨੇ ਧਾਵਾ ਕਰਤਾ ਜੀ ਉਸੇ ਲੁੱਟ ਲਓ ਜੋ ਕੁਝ ਹੈਗਾ ਸਾਜੋ ਸਮਾਨ।
ਧਾਵਾ ਕਰਤਾ ਵੀ ਲੁੱਟ ਲਓ ਜੋ ਵੀ
ਹਾਂ। ਤਾਂ ਉਸ ਵੇਲੇ ਦੇ ਨਾਲ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਕਿਹਾ ਵੀ ਦੇਖੋ ਇਹਨਾਂ ਬੇਈਮਾਨਾਂ ਦੇ ਅੰਦਰ ਜਿਹੜੇ ਆ ਉਹ ਕਿੱਥੇ ਕੁ ਖੜ੍ਹੇ ਆ।
ਬਿਲਕੁਲ।
ਥੋੜ੍ਹਾ ਸਮਾਂ ਬਤੀਤ ਹੋਇਆ, ਫਿਰ ਉਹ ਦੂਸਰੀ ਵਾਰ ਜਿਹੜਾ ਸੀ ਉਸ ਵੇਲੇ ਦੇ ਨਾਲ ਇੱਕ ਕੁਰਾਨ ਲੈ ਕੇ ਕਾਜ਼ੀ, ਜਿਹਦਾ ਨਾਂ ਕਾਜ਼ੀ ਹਸਨ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਉਂਦਾ ਹੈ। ਕੁਰਾਨ ਦੀ ਜਿਲਦ ਦੇ ਉੱਪਰ ਲਿਖਿਆ ਸੀ ਕਿ ਮੈਂ ਇਸ ਕੁਰਾਨ ਦੀ ਕਸਮ ਖਾ ਕੇ ਕਹਿਣਾ ਵੀ ਤੁਸੀਂ ਅਨੰਦਪੁਰ ਸਾਹਿਬ ਦਾ ਕਿਲਾ ਛੱਡ ਕੇ ਚਲੇ ਜਾਓ, ਮੇਰੀਆਂ ਫੌਜਾਂ ਤੁਹਾਡੇ ਤੇ ਹਮਲਾ ਨਹੀਂ ਕਰਨਗੀਆਂ। ਤੇ ਉਹਦੇ ਤੇ ਕਹਿੰਦੇ ਆ ਕਿ ਔਰੰਗਜ਼ੇਬ ਦੇ ਸਾਈਨ ਵੀ ਕੀਤੇ ਹੋਏ ਸੀ।
ਅੱਛਾ ਜੀ।
ਉਹ ਵੱਖਰੀ ਗੱਲ ਹੈ ਵੀ ਉਹ ਨਕਲੀ ਸਾਈਨ ਔਰੰਗਜ਼ੇਬ ਦੇ ਹੀ ਸੀ ਜਾਂ ਸੂਬਾ ਸਰਹੰਦ ਨੇ ਕਰਵਾ ਕੇ ਭੇਜੇ ਹੋਏ ਸੀ, ਪਰ ਇਹ ਸਪਸ਼ਟ ਹੈ ਨਾ ਵੀ ਅਗਲਿਆਂ ਨੇ ਕੁਰਾਨ ਦੀ ਕਸਮ ਖਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਵੀ ਤੁਸੀਂ ਅਨੰਦਪੁਰ ਸਾਹਿਬ ਦਾ ਕਿਲਾ ਛੱਡ ਕੇ ਚਲੇ ਜਾਓ।
ਜੀ।
ਗੁਰੂ ਸਾਹਿਬ ਜਾਣਦੇ ਸੀ ਇਹਨਾਂ ਦੀਆਂ ਕਸਮਾਂ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ, ਪਰ ਜਦੋਂ ਕੋਈ ਧਰਮ ਦਾ ਵਾਸਤਾ ਪਾ ਕੇ ਕਵੇ, ਜਿਹੜੇ ਗੁਰੂ ਗੋਬਿੰਦ ਸਿੰਘ ਆਏ ਧਰਮ ਦੀ ਰੱਖਿਆ ਕਰਨ ਵਾਸਤੇ ਸੀ, ਧਰਮ ਨੂੰ ਬਚਾਉਣ ਵਾਸਤੇ ਸੀ, ਤੇ ਜਦੋਂ ਉਹਨਾਂ ਲੋਕਾਂ ਨੇ ਧਰਮ ਦਾ ਵਾਸਤਾ ਪਾ ਕੇ ਕਿਹਾ ਵੀ ਤੁਸੀਂ ਅਨੰਦਪੁਰ ਸਾਹਿਬ ਦਾ ਕਿਲਾ ਖਾਲੀ ਕਰਕੇ ਚਲੇ ਜਾਓ, ਫਿਰ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਕਿਲਾ ਛੱਡਣ ਦਾ ਫੈਸਲਾ ਜਿਹੜਾ ਉਹ ਕਰ ਲਿਆ।
ਇਹ ਲਗਭਗ ਇੱਕ ਨਾ ਹੋਰ ਸਵਾਲ ਸੰਗਤ ਕਰਦੀ ਹੈ ਕਿ ਗੁਰੂ ਸਾਹਿਬ ਦੇ ਕੋਲ ਉਸ ਵੇਲੇ ਕਿੰਨੇ ਸਿੰਘਾਂ ਦੀ ਫੌਜ ਹੋਏਗੀ, ਗਿਣਤੀ ਕੋਈ ਉਹਦਾ ਅੰਦਾਜ਼ਾ?
ਬਹੁਤ ਸਾਰੇ ਸਿੱਖ ਜਿਹੜੇ ਸਨ, ਉਹ ਇਸ ਅਨੰਦਪੁਰ ਸਾਹਿਬ ਦੇ ਘੇਰੇ ਦੇ ਦੌਰਾਨ ਸ਼ਹੀਦ ਹੋ ਚੁੱਕੇ ਸੀ। ਤਾਂ ਇਤਿਹਾਸ ਕਹਿੰਦਾ ਵੀ ਜਦੋਂ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ, ਉਦੋਂ ਸਤਿਗੁਰੂ ਦੇ ਕੋਲ 500 ਦੇ ਕਰੀਬ ਸਿੱਖ ਹੀ ਸਨ।
500 ਦੇ ਕਰੀਬ।
500 ਦੇ ਕਰੀਬ ਸਿੱਖ ਸਨ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦਾ ਕਿਲਾ ਜਿਹੜਾ ਉਹ ਛੱਡਿਆ।
ਇਹ ਵੀ ਜ਼ਿਕਰਯੋਗ ਹੈ ਨਾ ਕਿ ਜਦੋਂ ਇਹ ਜਿਹੜੀ ਫੌਜ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਾ ਕੇ ਬੈਠੀ ਸੀ ਤੇ ਅੰਦਰ ਜਾਣ ਦੀ ਕੋਸ਼ਿਸ਼ ਵੀ ਕਰਦੇ ਹੋਏਗੀ, ਉਸ ਦੌਰਾਨ ਵੀ ਜੰਗ ਹੁੰਦੀ ਹੋਏਗੀ।
ਜਦੋਂ ਇਹ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਸੀ ਤਾਂ ਉੱਪਰੋਂ ਜਦੋਂ ਆਨੰਦਗੜ੍ਹ ਸਾਹਿਬ ਦੇ ਕਿਲੇ ਤੋਂ ਤੀਰ ਆਉਂਦੇ ਸੀ, ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਕਿ ਕੋਈ ਅੱਗੇ ਵਧ ਸਕੇ।
ਤੇ ਉਦੋਂ ਵੀ ਸਿੰਘਾਂ ਦੀ ਸ਼ਹੀਦੀ ਹੋਏਗੀ ਉੱਥੇ?
ਸਿੱਖਾਂ ਦੀ ਸ਼ਹਾਦਤ ਉੱਥੇ ਸਮੇਂ-ਸਮੇਂ ਦੇ ਉੱਪਰ ਹੁੰਦੀ ਰਹੀ ਹੈ। ਕੋਈ ਸਿੱਖ ਬਾਹਰ ਅਨਾਜ ਲੈਣ ਵਾਸਤੇ ਚਲ ਗਿਆ, ਜੇ ਚਾਰ ਜਣੇ ਜਾਂਦੇ ਆ, ਦੋ ਲੜਦੇ ਆ, ਦੋ ਅਨਾਜ ਮਾੜਾ ਮੋਟਾ ਖੋਹ ਕੇ ਲੈ ਆਉਂਦੇ ਆ। ਕੋਈ ਪਾਣੀ ਲੈਣ ਵਾਸਤੇ ਚਲਿਆ ਗਿਆ, ਦੋ ਸਿੱਖ ਜਾਂਦੇ ਆ, ਇੱਕ ਲੜਦਾ, ਦੂਜਾ ਜਿਹੜਾ ਉਹ ਵਾਪਸ ਆ ਜਾਂਦਾ। ਅਨੰਦਪੁਰ ਸਾਹਿਬ ਦੇ ਅੰਦਰ ਬਹੁਤ ਸਾਰੇ ਸਿੱਖਾਂ ਦੀਆਂ ਸ਼ਹੀਦੀਆਂ ਜਿਹੜੀਆਂ ਇਦਾਂ ਹੁੰਦੀਆਂ ਰਹੀਆਂ। ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਿਆ, ਉਦੋਂ ਇਤਿਹਾਸ ਕਹਿੰਦਾ ਕਿ 500 ਦੇ ਕਰੀਬ ਸਤਿਗੁਰਾਂ ਦੇ ਕੋਲ ਸਿੱਖ ਸਨ।
500 ਦੇ ਕਰੀਬ।
ਜੀ।
ਉਹ ਵੀ ਜਦੋਂ ਕਿਲਾ ਛੱਡਿਆ ਹੋਏਗਾ, ਤੇ ਉਦੋਂ ਵੀ ਥੋੜਾ ਬਹੁਤਾ, ਕਿਉਂਕਿ ਜਦੋਂ ਪਤਾ ਲੱਗ ਗਿਆ ਸੀ ਕਿ ਇਹਨਾਂ ਦੇ ਮਨਸੂਬੇ ਜਿਹੜੇ ਨੇ ਉਹ ਠੀਕ ਨਹੀਂ ਗੇ, ਇਹ ਕਸਮਾਂ ਤੋੜ ਵੀ ਸਕਦੇ ਨੇ, ਇਹ ਉਸ ਵੇਲੇ ਵੀ ਜਿਹੜੀ ਜੰਗ ਹੈ ਸ਼ੁਰੂ ਕਰ ਸਕਦੇ ਨੇ।
ਜੀ,
ਤੁਹਾਡੇ ਕੋਲ ਇਤਿਹਾਸਕ ਹਵਾਲੇ ਹੈਗੇ ਆ ਕਿ ਉੱਥੋਂ ਅਮਨ ਅਮਾਨ ਦੇ ਨਾਲ ਗੁਰੂ ਸਾਹਿਬ ਆਪਣੇ ਕਾਫਲੇ ਨਾਲ ਨਿਕਲ ਗਏ ਸੀ?
ਦੇਖੋ ਕਿ ਜੇ ਆਪਾਂ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਦੀ ਗੱਲ ਕਰੀਏ ਤਾਂ ਗੁਰੂ ਸਾਹਿਬ ਜੀ ਨੇ ਜਦੋਂ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਦਾ ਫੈਸਲਾ ਕੀਤਾ, ਸਾਰਿਆਂ ਤੋਂ ਪਹਿਲਾਂ ਸਤਿਗੁਰੂ ਨੇ ਆਲੇ ਦੁਆਲੇ ਦੇ ਜਿਹੜੇ ਕਿਲੇ ਸੀ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਪੰਜ ਕਿਲੇ ਸੀ, ਉਹਨਾਂ ਸਾਰੇ ਕਿਲਿਆਂ ਦੇ ਵਿੱਚ ਸਿੱਖ ਜਿਹੜੇ ਉਹ ਮੌਜੂਦ ਸਨ।
ਜੀ।
ਇਸੇ ਕਰਕੇ ਹੀ ਉਹ ਜਿਹੜੀਆਂ ਫੌਜਾਂ ਨੇ ਅਨੰਦਪੁਰ ਸਾਹਿਬ ਦੇ ਅੰਦਰ ਜਿਹੜੀਆਂ ਉਹ ਨਹੀਂ ਆ ਸਕੀਆਂ।
ਜੀ।
ਫਿਰ ਸਤਿਗੁਰਾਂ ਨੇ ਉਹਨਾਂ ਸਿੱਖਾਂ ਨੂੰ ਸੁਨੇਹੇ ਭੇਜੇ ਵੀ ਤੁਸੀਂ ਆਪਣੇ ਆਪਣੇ ਕਿਲੇ ਖਾਲੀ ਕਰਕੇ ਆਨੰਦਗੜ੍ਹ ਸਾਹਿਬ ਦੇ ਕਿਲੇ ਦੇ ਵਿੱਚ ਤੁਸੀਂ ਸਾਰੇ ਆ ਜਾਓ। ਗੁਰੂ ਸਾਹਿਬ ਦਾ ਹੁਕਮ ਮੰਨ ਕੇ ਸਾਰੇ ਸਿੱਖ ਫੌਜਾਂ ਜਿਹੜੀਆਂ ਸੀ ਉਹ ਆਨੰਦਗੜ੍ਹ ਸਾਹਿਬ ਦੇ ਕਿਲੇ ਵਿੱਚ ਆ ਗਈਆਂ।
ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਰੀ ਵਾਰ ਅਨੰਦਪੁਰ ਸਾਹਿਬ ਦੀ ਇਹ ਜਿਹੜੀ ਧਰਤੀ ਹੈ, ਉਹਦੀਆਂ ਗਲੀਆਂ, ਉਹਦੇ ਵਿੱਚ ਇੱਕ ਵਾਰ ਗੇੜਾ ਲਾਇਆ। ਸਾਰੇ ਪਾਸੇ ਸਤਿਗੁਰੂ ਗਏ। ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ ਸੀ, ਸੀਸਗੰਜ ਸਾਹਿਬ, ਉੱਥੇ ਜਾ ਕੇ ਨਮਸਕਾਰ ਕੀਤੀ, ਮੱਥਾ ਟੇਕਿਆ। ਟੇਕਣ ਤੋਂ ਬਾਅਦ ਉੱਥੇ ਅਰਦਾਸਾ ਸੋਧਿਆ। ਅਰਦਾਸ ਕਰਕੇ ਤੇ ਇੱਥੋਂ ਦੀ ਜ਼ਿੰਮੇਵਾਰੀ ਗੁਰਬਖਸ਼ ਦਾਸ ਉਦਾਸੀ ਨੂੰ ਦਿੱਤੀ ਵੀ ਤੁਸੀਂ ਪਿਤਾ ਜੀ ਦੇ ਸਥਾਨ ਦੇ ਉੱਪਰ ਜਿਹੜਾ ਉਹ ਦੀਵਾ ਵੱਟੀ ਕਰਦੇ ਰਹਿਣਾ। ਦੀਵਾ ਜਗਣ ਦਾ ਭਾਵ ਹੁੰਦਾ ਵੀ ਇਸ ਘਰ ਦੀ ਅਣਖ ਜਿਹੜੀ ਹੈ ਉਹ ਕਾਇਮ ਰਹੇ, ਬਰਕਰਾਰ ਰਹੇ।
ਬਰਕਰਾਰ।
ਤਾਂ ਉਹ ਗੁਰਬਖਸ਼ ਦਾਸ ਉਦਾਸੀ ਨੂੰ ਜ਼ਿੰਮੇਵਾਰੀ ਦੇ ਕੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਜਦੋਂ ਨਿਕਲਣ ਦਾ ਪਲਾਨ ਬਣਾਇਆ, ਉਹ ਬੜਾ ਅਨੋਖਾ ਹੈ।
ਅੱਛਾ ਜੀ।
ਜੇ ਤੇ ਕਾਫਲੇ ਦੇ ਰੂਪ ਚ ਨਿਕਲਦੇ ਆ, ਇੱਥੋਂ ਪਤਾ ਲੱਗਦਾ ਵੀ ਕਿੰਨੀ ਫੌਜ ਮਗਰ ਆ ਰਹੀ ਹੈ।
ਜੀ ਬਿਲਕੁਲ।
ਉਹ ਤਾਂ ਸਾਰਿਆਂ ਨੂੰ ਘੇਰਾ ਪਾ ਕੇ 1 ਮਿੰਟ 'ਚ ਖਤਮ ਕੀਤਾ ਜਾ ਸਕਦਾ ਹੈ। ਗੁਰੂ ਸਾਹਿਬ ਜੀ ਦੇ ਨਿਕਲਣ ਦਾ ਤਰੀਕਾ, ਮਹਾਰਾਜ ਨੇ ਜਥੇ ਬਣਾਏ, ਉਹਨਾਂ ਦੇ ਜਥੇਦਾਰ ਲਾਏ। ਬਾਬਾ ਜੀਵਨ ਸਿੰਘ ਜੀ, ਇਹਨਾਂ ਕੋਲ ਕਿੰਨੇ ਸਿੱਖ ਹੈ? ਬਾਬਾ ਉਦੇ ਸਿੰਘ, ਇਹਨਾਂ ਕੋਲ ਕਿੰਨੇ ਸਿੱਖ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਕਿੰਨੇ ਸਿੱਖ ਹੈ? ਬਾਬਾ ਅਜੀਤ ਸਿੰਘ ਦੇ ਨਾਲ ਕਿੰਨੇ ਸਿੱਖ ਹੈ? ਜਥਿਆਂ ਦੇ ਰੂਪ ਵਿੱਚ ਪਹਿਲਾ ਜਥਾ ਨਿਕਲਦਾ ਹੈ, ਉਹ ਅੱਗੇ ਚਲਿਆ ਜਾਂਦਾ ਹੈ। ਓਨਾ ਚਿਰ ਨੂੰ ਦੂਸਰਾ ਜਥਾ ਨਿਕਲਦਾ ਹੈ, ਉਹ ਅੱਗੇ ਚਲਿਆ ਜਾਂਦਾ ਹੈ। ਤੀਸਰਾ ਜਥਾ ਨਿਕਲਦਾ ਹੈ, ਉਹ ਅੱਗੇ। ਉਹ ਮੁਗਲ ਤੇ ਜਿਹੜੀਆਂ ਪਹਾੜੀ ਫੌਜਾਂ ਨੇ, ਉਹ ਇਸੇ ਹੀ ਚੱਕਰ ਵਿੱਚ ਰਹੀਆਂ ਵੀ ਪਤਾ ਨਹੀਂ ਅਜੇ ਅੰਦਰੋਂ ਕਿੰਨੇ ਸਿੱਖ ਹੋਰ ਆਉਣ ਵਾਲੇ ਆ।
ਕਨਫਿਊਜ਼ ਰਹੀਆਂ।
ਬਿਲਕੁਲ ਜੀ। ਜਿੰਨਾ ਚਿਰ ਨੂੰ ਉਹਨਾਂ ਨੇ ਵੇਖਿਆ ਵੀ ਹੁਣ ਲੰਮਾ ਸਮਾਂ ਹੋ ਗਿਆ, ਹੁਣ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚੋਂ ਕੋਈ ਵੀ ਜਥਾ ਬਾਹਰ ਨਹੀਂ ਆਇਆ, ਤੇ ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਉੱਪਰ ਹਮਲਾ ਕੀਤਾ, ਉਦੋਂ ਉਹਨਾਂ ਨੇ ਦੇਖਿਆ ਵੀ ਅਨੰਦਪੁਰ ਸਾਹਿਬ ਤੇ ਖਾਲੀ ਹੋ ਗਿਆ, ਇੱਥੇ ਤੇ ਕੋਈ ਨਹੀਂ ਰਿਹਾ।
ਸਾਰੇ ਸਿੰਘ ਜਾ
ਜੋ ਕੁਝ ਸੀ ਉਹਨਾਂ ਕੋਲ ਮਾੜਾ ਮੋਟਾ ਲੁੱਟਿਆ ਗਿਆ। ਲੁੱਟਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਗੁਰੂ ਤਾਂ ਚਲਿਆ ਗਿਆ ਅੱਗੇ। ਇੰਨਾ ਚਿਰ ਨੂੰ ਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਲੰਘ ਚੁੱਕੇ ਸਨ।
ਇਹ ਪਹਿਲਾਂ ਪਲਾਨ ਹੋ ਚੁੱਕਾ ਸੀ ਕਿ ਗੁਰੂ ਸਾਹਿਬ ਆਪਣੇ ਸਿੰਘਾਂ ਨੂੰ ਲੈ ਕੇ ਕਿਸ ਰਸਤੇ ਕਿੱਧਰ ਨੂੰ ਜਾਣਗੇ? ਅੰਦਰ ਕੋਈ ਤਿਆਰੀ ਹੋ ਚੁੱਕੀ ਸੀ?
ਗੁਰੂ ਸਾਹਿਬ ਜੀ ਨੇ ਬਿਲਕੁਲ ਪਲਾਨ ਤਿਆਰ ਕਰ ਲਿਆ ਸੀ ਵੀ ਗੁਰੂ ਸਾਹਿਬ ਨੇ ਜਾਣਾ ਕਿੱਧਰ ਨੂੰ ਹੈ। ਜੀ। ਉਹਨਾਂ ਦਾ ਜਿਹੜਾ ਸੀ ਉਹ ਪਲਾਨ ਸੀ ਕਿ ਉਹਨਾਂ ਨੇ ਜਿਹੜਾ ਵਾ ਉਹ ਕੋਟਲਾ ਨਿਹੰਗ ਖਾਨ ਦੇ ਘਰ ਤੋਂ ਹੋ ਕੇ ਜਿਹੜਾ ਉਹ ਚਮਕੌਰ ਵਾਲੇ ਪਾਸੇ ਨੂੰ ਜਾਣਾ ਹੈ, ਕਿਉਂਕਿ ਗੁਰੂ ਸਾਹਿਬ ਪਹਿਲਾਂ ਵੀ ਜਿਹੜਾ ਇੱਕ ਦੋ ਵਾਰ ਚਮਕੌਰ ਜਿਹੜਾ ਉਹ ਗਏ ਸੀ। ਬਲਕਿ ਉਹਨਾਂ ਨੇ ਇੱਥੋਂ ਤੱਕ ਵੀ ਸਿੱਖਾਂ ਨੂੰ ਕਿਹਾ ਸੀ, ਮਾਤਾ ਜੀ ਉਹਨਾਂ ਨੂੰ ਵੀ ਕਿਹਾ ਸੀ ਕਿ ਜੇਕਰ ਨਹੀਂ ਮਤਲਬ ਕੋਈ ਰਸਤੇ ਦਾ ਪਤਾ ਲੱਗੇਗਾ ਤੇ ਤੁਸੀਂ ਸਾਰਿਆਂ ਚਮਕੌਰ ਆਉਣਾ ਹੈ।
ਚਮਕੌਰ ਇਕੱਠੇ ਹੋਣਾ। ਸੋ ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਪਾਏ ਘੇਰੇ ਦੀ ਔਰ ਹੋਈ ਜੰਗ ਦੀ ਜਿਹੜੀ ਇਤਿਹਾਸਕ ਹਵਾਲਿਆਂ ਤੋਂ ਚਰਚਾ, ਉਹ ਭਾਈ ਬਲਕਾਰ ਸਿੰਘ ਜੀ ਸਿੱਖ ਪ੍ਰਚਾਰਕ ਨੇ ਤੁਹਾਡੇ ਨਾਲ ਸਾਂਝ ਪਾ ਚੁੱਕੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਗੁਰੂ ਸਮੇਤ ਗਈਆਂ ਹੋਈਆਂ ਫੌਜਾਂ ਦੇ ਨਾਲ ਕੀ ਕੀ ਵਾਪਰਿਆ, ਕਿੱਥੇ ਕਿੱਥੇ ਜੰਗਾਂ ਹੋਈਆਂ ਔਰ ਸਾਰੀ ਅਨੰਦਪੁਰ ਸਾਹਿਬ ਦੇ ਜਿਹੜੇ ਸਿੱਖ ਸਨ ਜਾਂ ਗੁਰੂ ਸਾਹਿਬ ਦਾ ਪਰਿਵਾਰ ਸੀ, ਉਹਨਾਂ ਨਾਲ ਕੀ ਕੀ ਵਾਪਰਿਆ, ਉਹਦੇ ਬਾਰੇ ਵੀ ਸਾਡੇ ਸਿੱਖ ਪ੍ਰਚਾਰਕ ਭਾਈ ਬਲਕਾਰ ਸਿੰਘ ਅਜਨਾਲਾ ਤੁਹਾਡੇ ਨਾਲ ਸਾਂਝ ਪਾਉਂਦੇ ਰਹਿਣਗੇ। ਭਾਈ ਸਾਹਿਬ ਨੂੰ ਸਾਡੇ ਵੱਲੋਂ ਇੱਕ ਵਾਰੀ ਬੇਨਤੀ ਹੈ ਕਿ ਸਾਡੇ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਇਤਿਹਾਸ ਤੋਂ ਜ਼ਰੂਰ ਇੱਕ ਵਾਰੀ ਚਾਨਣਾ ਪਾਇਓ ਔਰ ਫਿਰ ਵੀ ਆਪਣਾ ਕੀਮਤੀ ਸਮਾਂ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।